ਕਿ ਤੁਹਾਡੇ ਸਭ ਤੋਂ ਜ਼ਿਆਦਾ ਗਾਣੇ ਜਿਹੜੇ ਨੇ ਆਪਣੇ ਗੁਰਨਾਮ ਭੁੱਲਰ ਭਾਜੀ ਨੇ ਗਾਏ ਨੇ।
ਹਾਂ, ਗੁਰਨਾਮ ਬਾਈ ਨੇ ਜੀ। ਤੇ ਗੁਰਨਾਮ ਦੀ ਇੱਕ ਖਾਸੀਅਤ ਹੈ, ਉਹ ਬਾਹਲੀ ਚੂਜ਼ ਹੀ ਨਹੀਂ ਹੈਗਾ ਬਾਹਲਾ, ਆਪਾਂ ਕਹਿੰਦੇ ਵੀ ਉਹ ਨਹੀਂ ਕਰਦਾ ਵੀ ਨਹੀਂ ਯਾਰ ਇੰਜ ਨਹੀਂ ਇੰਜ ਨਹੀਂ, ਉਹਨੂੰ ਚੀਜ਼ ਘੈਂਟ ਲੱਗਣੀ, ਉਹਨੇ ਕਹਿੰਦਾ ਵੀਰੇ ਭੇਜ ਦੇ। ਡਨ ਆ ਜੀ, ਪਰਮਾਤਮਾ ਨੂੰ ਜਾਨ ਦੇਣੀ ਹੈ। ਮੈਂ ਕਦੇ ਵੀ ਕਿਸੇ ਕੰਮ 'ਚ ਕੋਈ ਦੋਗਲਾਪਣਾ ਸੋਚਿਆ ਹੀ ਨਹੀਂ। ਮੈਂ ਕਹਿੰਦਾ ਵੀ ਕੰਮ ਕੋਈ ਵੀ ਕਰੋ ਤਾਂ ਇਮਾਨਦਾਰੀ ਨਾਲ ਕਰੋ।
ਗੀਤਕਾਰ ਤੋਂ ਗਾਇਕ ਬਣੇ, ਇਹ ਤੁਸੀਂ ਕਿਉਂ ਸੋਚਿਆ ਕਿ ਮੈਨੂੰ ਗਾਇਕ ਬਣਨ ਦੀ ਜ਼ਰੂਰਤ ਵੀ?
ਮੈਨੂੰ ਐ ਹੁੰਦਾ ਜੀ ਬੰਦੇ ਨੂੰ ਟਰੈਵਲ ਕਰਦੇ ਰਹਿਣਾ ਚਾਹੀਦਾ। ਇਹ ਚੀਜ਼ ਸੋਚੀ ਨਹੀਂ ਵੀਰੇ ਕਦੇ ਯਾਰ, ਕਦੇ ਨਹੀਂ ਸੋਚੀ ਮੈਂ ਵੀ ਇਹ ਚੀਜ਼ ਮੈਂ ਕਰਾਂ ਜਾਂ ਉਹ ਕਰੇ।
ਹੂੰ।
ਮੈਨੂੰ ਐ ਹੁੰਦਾ ਜਿਹੜਾ ਬੰਦਾ ਨਿਭਾ ਸਕੇ, ਕਿਉਂਕਿ ਈਵਨ ਕਿ ਵੀਰੇ ਮੈਂ singer ਨੂੰ ਆਪ ਕਾਲ ਕਰ ਲੈਂਦਾ ਵੀ ਬਈ ਇਹ ਤੁਹਾਡੀ ਵੋਕਲ ਦਾ ਮੈਨੂੰ ਲੱਗਦਾ ਵੀ ਤੁਸੀਂ ਕਰਨਾ ਚਾਹੋਗੇ।
ਜੀ।
ਵੇ ਸੌ ਤੇਰੀ ਜੱਟੀ ਚੱਲਦੀ ਨੀ ਆਕੜਾਂ, ਰੱਖ ਲਈ ਪਿਆਰ ਨਾਲ ਜਿਵੇਂ ਮਰਜੀ।
ਪੰਜਾਬ ਟੀਵੀ ਆਸਟ੍ਰੇਲੀਆ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਦੀਪ ਸ਼ਰਮਾ ਔਰ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਹੀ ਨਿੱਘਾ ਸਵਾਗਤ ਕਰਦਾ ਆਪਣੇ ਇਸ ਖਾਸ ਪ੍ਰੋਗਰਾਮ ਮਹਿਮਾਨੇ ਪੰਜਾਬ ਦੇ ਵਿੱਚ। ਇਸ ਪ੍ਰੋਗਰਾਮ 'ਚ ਅਸੀਂ ਐਸੀ ਹਸਤੀਆਂ ਨੂੰ ਲਿਆ ਲਿਆ ਕੇ ਤੁਹਾਡੇ ਅੱਗੇ ਰੂਬਰੂ ਕਰਦੇ ਹਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬੀ ਦੇ ਝੰਡੇ ਗੱਡੇ, ਮਾੜੇ ਚੰਗੇ ਦਿਨ ਦੇਖੇ ਔਰ ਇੱਕ ਮਿਸਾਲ ਬਣ ਕੇ ਸਾਡੇ ਸਾਹਮਣੇ ਆਏ। ਉਹ ਇੱਕ ਐਸੀ ਹਸਤੀ ਦੇ ਨਾਲ ਤੁਹਾਨੂੰ ਅੱਜ ਰੂਬਰੂ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਇੱਕ ਖਿਡਾਰੀ ਵਜੋਂ ਸ਼ੁਰੂ ਕੀਤੀ, ਸਹਿਜੇ ਸਹਿਜੇ ਗੀਤਕਾਰ ਬਣੇ, ਹਰ ਇੱਕ ਦੇ ਦਿਲਾਂ ਤੇ ਰਾਜ ਕੀਤਾ ਔਰ ਅੱਜ ਉਹ ਇੱਕ ਸਫਲ ਗਾਇਕ ਬਣ ਕੇ ਸਾਡੇ ਸਾਹਮਣੇ ਉੱਭਰ ਕੇ ਆਏ ਨੇ ਔਰ ਅਸੀਂ ਸਾਰੇ ਉਹਨਾਂ ਨੂੰ ਬਹੁਤ ਹੀ ਪਸੰਦ ਕਰ ਰਹੇ ਹਾਂ। ਜ਼ਿਆਦਾ ਦੇਰ ਨਾ ਕਰਦਿਆਂ ਹੋਇਆਂ ਮੈਂ ਤੁਹਾਨੂੰ ਆਪਣੀ ਉਸ ਹਸਤੀ ਦੇ ਨਾਲ ਰੂਬਰੂ ਕਰਵਾਉਣ ਜਾ ਰਿਹਾ। ਮੈਂ ਬਹੁਤ ਹੀ ਜ਼ਿਆਦਾ ਨਿੱਘਾ ਸਵਾਗਤ ਕਰਦਾ ਆਪਣੇ ਭਰਾ, ਇੱਕ ਪਿਆਰੇ singer, ਇੱਕ ਪਿਆਰੇ ਗੀਤਕਾਰ ਔਰ ਇੱਕ ਸਫਲ ਇਨਸਾਨ ਨੂੰ ਤੁਹਾਡੇ ਅੱਗੇ ਲਿ- ਲਿਆਉਣ ਦੀ ਕੋਸ਼ਿਸ਼ ਕਰ ਰਿਹਾ। ਉਹਨਾਂ ਦਾ ਨਾਮ ਹੈ ਜੀ vicky dhaliwal. ਸਤਿ ਸ਼੍ਰੀ ਅਕਾਲ ਵਿੱਕੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ ਜੀ, ਤੇ ਸਾਰੇ ਭੈਣ ਭਰਾਵਾਂ ਦਰਸ਼ਕਾਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵਿੱਕੀ ਭਾਜੀ ਔਰ ਪੰ- ਪੰਜਾਬ ਆਸਟ੍ਰੇਲੀਆ ਚੈਨਲ ਵੱਲੋਂ ਤੁਹਾਡਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਇੱਥੇ ਆਉਣ ਵਾਸਤੇ।
ਦਿਲੋਂ ਤੁਹਾਨੂੰ ਤੁਹਾਡਾ ਹੀ, ਤੁਸੀਂ ਸਾਨੂੰ ਕੀਮਤੀ ਸਮੇਂ 'ਚੋਂ ਸਮਾਂ ਦਿੱਤਾ ਜੀ, ਧੰਨਵਾਦ ਜੀ।
ਨਹੀਂ, ਨਹੀਂ, ਤੁਸੀਂ ਵਿੱਕੀ ਭਾਜੀ, ਅਸੀਂ ਸਭ ਤੋਂ ਪਹਿਲਾਂ ਇਹ ਜਾਣਨਾ ਪਸੰਦ ਕਰਾਂਗੇ ਕਿ ਤੁਸੀਂ ਤੁਹਾਡੀ ਜਿਹੜੀ ਬੈਕਗ੍ਰਾਉਂਡ ਸੀਗੀ, ਜਿੱਦਾਂ ਤੁਸੀਂ ਇੱਕ ਜੱਟ ਸਿੱਖ ਫੈਮਿਲੀ ਤੋਂ, ਤੁਸੀਂ ਅਹ, ਇੱਕ ਫਾਰਮਿੰਗ ਤੋਂ ਤੁਹਾਡੇ ਤੁਹਾਡਾ ਪਿਛੋਕੜ ਹੈ, ਤੁਸੀਂ ਕਿਸ ਤਰੀਕੇ ਦੇ ਨਾਲ ਇੱਥੋਂ ਤੱਕ ਪਹੁੰਚੇ, ਸਾਨੂੰ ਥੋੜ੍ਹਾ ਜਿਹਾ ਚਾਨਣਾ ਪਾਓ।
ਦੇਖੋ ਜੀ, ਮੇਰਾ ਪਿੰਡ ਹੈ ਰਸੌਲੀ ਜੀ, ਡਿਸਟ੍ਰਿਕਟ ਪਟਿਆਲਾ ਸਾਨੂੰ ਜੀ, ਤੇ ਸ਼ਹਿਰ ਸਾਨੂੰ ਪੈਂਦਾ ਸਮਾਣਾ ਪਾਤੜਾਂ ਜੀ।
ਤੇ ਤਕਰੀਬਨ ਮੈਂ ਅੱਠਵੀਂ ਜਾਂ ਦਸਵੀਂ 'ਚ ਪੜ੍ਹਦਾ ਸੀਗਾ ਜਦੋਂ ਸੋਚਿਆ ਵੀ ਮਾੜਾ ਮਾੜਾ ਮੈਂ ਲਿਖਣ ਦਾ ਮਾੜਾ ਮਾੜਾ ਸੋਚਿਆ ਜੀ।
ਜੀ।
ਤੇ ਸਾਡੇ ਕੋਈ ਬੈਕਗਰਾਉਂਡ ਫੈਮਿਲੀ ਦੇ ਵਿੱਚ ਵੀ ਕੋਈ ਗਵੱਈਆ ਕਹਿ ਦਈਏ ਜਾਂ ਕੋਈ ਇਸ ਲਾਈਨ ਨਾਲ ਦੂਰ ਦੂਰ ਕੋਈ ਨਾਤਾ ਨਹੀਂ ਸੀਗਾ। ਖੇਤੀਬਾੜੀ ਕਰਦੇ ਆ ਸਾਰੇ ਜੀ। ਤੇ ਇੱਦਾਂ ਹੀ ਸੀ ਕਿ ਸਾਡੇ ਪਿੰਡ 'ਚ ਵੀ ਨਹੀਂ ਹੈਗਾ ਸੀਗਾ ਵੀ ਕੋਈ ਬੰਦਾ ਆਪਾਂ ਕਹਦੇ ਗਵੱਈਆ ਜਾਂ ਕੋਈ ਹੋਰ, ਹੈ ਨਾ।
ਜੀ।
ਸੋ ਮੇਰੇ ਫਾਦਰ ਸਾਹਿਬ ਸਾਡੇ ਇੱਕ ਬਹੁਤ ਵੱਡਾ ਦਰਵਾਜ਼ਾ ਹੁੰਦਾ ਸੀ ਪੁਰਾਣਾ, ਤੇ ਉਸ ਟਾਈਮ ਟੇਪਾਂ ਹੁੰਦੀਆਂ ਸੀ ਛੋਟੀ ਛੋਟੀਆਂ ਜਿਹੀਆਂ।
ਹਾਂਜੀ। ਜੀ।
ਤੇ ਸਾਡੇ ਫਾਦਰ ਸਾਹਿਬ ਨੇ ਕਈ ਵਾਰ ਟੇਪ ਲਾ ਕੇ ਦਰਵਾਜ਼ੇ ਦੇ ਵਿੱਚ ਤੇ ਮਾਣਕ ਸਾਹਿਬ ਨੂੰ, ਸਦੀਕ ਸਾਹਿਬ, ਰਮਲਾ ਸਾਹਿਬ ਦੇ ਗਾਣੇ ਸੁਣਨੇ ਜੀ।
ਜੀ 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 ਜੀ।
ਤੇ ਉਸ ਟਾਈਮ ਆਏ ਹੋਣਾ ਵੀ ਯਾਰ ਜੇ ਪਰਮਾਤਮਾ ਕਿਰਪਾ ਕਰੇ, ਮਿਹਰ ਕਰੇ, ਕਦੇ ਮੇਰੇ ਲਿਖੇ ਹੋਏ ਵੀ ਗਾਣੇ ਇੱਦਾਂ ਵੱਜਣ।
ਹਾਂਜੀ।
ਤੇ ਉਹ ਫਿਰ ਮੈਂ ਹੌਲੀ ਹੌਲੀ ਉੱਥੋਂ ਮਾੜੀ ਮਾੜੀ ਸ਼ੁਰੂਆਤ ਕੀਤੀ ਜੀ।
ਜੀ ਜੀ।
ਜੀ।
ਔਰ ਇੱਕ ਚੀਜ਼ ਦੱਸੋ ਤੁਸੀਂ ਭਾਜੀ, ਜਦੋਂ ਤੁਸੀਂ ਆਪਣਾ ਪਹਿਲਾ ਗਾਣਾ ਲਿਖਿਆ,
ਜੀ,
ਉਸ ਵਕਤ ਤੁਹਾਡੀ ਉਮਰ ਕਿੰਨੀ ਸੀਗੀ ਔਰ ਕੀ ਸੋਚ ਕੇ ਤੁਸੀਂ ਉਸ ਗਾਣੇ ਨੂੰ, ਉਸ ਪਹਿਲੇ ਲਫ਼ਜ਼ ਨੂੰ ਲਿਖਿਆ?
ਮੈਂ ਨਾ ਜਾਣੀ ਕਿ ਵੈਸੇ ਦੇਖੋ ਹਰ ਇੱਕ ਬੰਦਾ ਮਿਹਨਤ ਬਹੁਤ ਕਰਦਾ ਜੀ, ਕੋਈ ਹਰ ਇੱਕ ਸਰਕਲ ਦੇ ਵਿੱਚ ਲਾ ਲਓ ਹਰ ਇੱਕ ਬੰਦੇ ਦੀ ਮਿਹਨਤ ਹੁੰਦੀ ਹੈ। ਤੁਸੀਂ ਵੀ ਇੱਥੇ ਤੱਕ ਪਹੁੰਚੇ ਤਾਂ ਬੜੀ ਮਿਹਨਤ ਹੈ ਹਰ ਇੱਕ ਬੰਦੇ ਦੀ।
ਬਿਲਕੁਲ ਠੀਕ।
ਸੋ ਜਦੋਂ ਮੈਂ ਸਟਾਰਟਿੰਗ ਦੇ ਵਿੱਚ ਮੈਂ ਸ਼ੁਰੂ ਕੀਤਾ ਸੀ ਕਵਿਤਾ ਰੂਪ ਦੇ ਵਿੱਚ, ਮੇਰੇ ਨਾਲ ਕਲਾਸਮੇਟ ਪੜ੍ਹਦੇ ਸੀ ਸਾਡੇ ਜੀ, ਹਰਿੰਦਰਪਾਲ ਛਾਬੜਾ ਬਾਈ ਸੀ ਸਾਡਾ ਜੀ, ਹੁਣ ਉਹ ਡਾਕਟਰ ਨੇ ਜੀ।
ਅੱਛਾ ਜੀ। ਅੱਛਾ।
ਤੇ ਉਹਨਾਂ ਦੇ ਫਾਦਰ ਸਾਹਿਬ ਪੱਤਰਕਾਰ ਸਨ।
ਜੀ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਵੀਰੇ ਮੈਂ ਕਵਿਤਾ ਲਿਖਣ ਦਾ ਮੈਨੂੰ ਸ਼ੌਕ ਹੈ ਯਾਰ, ਜੇ ਤੁਹਾਡੇ ਫਾਦਰ ਸਾਹਿਬ ਨੂੰ ਕਹਿ ਕੇ ਮੇਰੇ ਅਖਬਾਰ ਦੇ ਵਿੱਚ ਛਪਾ ਦਿਆ ਕਰੇ ਤਾਂ ਬੜਾ ਮਿਹਰਬਾਨੀ ਹੋਵੇ ਤੇਰੀ।
ਜੀ ਜੀ।
ਕਿਉਂਕਿ ਮੈਨੂੰ ਵੀ ਐ ਸੀ ਮੇਰੀ ਕੋਈ ਚੀਜ਼ ਲਿਖੀ ਹੋਈ ਅੱਗੇ ਆਵੇ। ਮੈਂ ਇਹ ਨਹੀਂ ਸੀ ਸੋਚਿਆ ਮੈਂ ਗੀਤਕਾਰ ਬਣਨਾ, ਮੈਨੂੰ ਐ ਸੀ ਵੀ ਬਸ ਵੀ ਮੇਰੀ ਚੀਜ਼ ਕੋਈ ਲਿਖੀ ਹੋਈ ਲੋਕਾਂ ਸਾਹਮਣੇ ਆਵੇ।
ਜੀ। ਹਾਂਜੀ।
ਤੇ ਉਹਨੂੰ ਮੈਂ ਕਾਫੀ ਵਾਰ ਲਿਖ ਕੇ ਦਿੱਤੀਆਂ ਕਵਿਤਾਵਾਂ ਜੀ। ਤੇ ਕੋਈ ਕਵਿਤਾ ਮੈਂ ਐਡੀਆਂ ਪਰਫੈਕਟ ਨਹੀਂ ਸੀ, ਮੈਂ ਤੁਹਾਨੂੰ ਝੂਠ ਮਾਰਦਾ ਵੀ ਬਾਈ ਜੀ ਪਹਿਲੇ ਜੇ ਮੈਂ ਪਰਫੈਕਟ ਲਿਖਤਾ ਨਹੀਂ, ਕਿਸੇ ਦੀ ਲੱਤ ਫੜ ਲਈ, ਕਿਸੇ ਦੀ ਬਾਂਹ ਫੜ ਲਈ।
ਜੀ। ਜੀ। ਹਾਂਜੀ ਹਾਂਜੀ।
ਤੇ ਮੈਂ ਉਹਨੂੰ ਕਾਫੀ ਮੈਨੂੰ ਲੱਗਦਾ ਵੀ ਦਸ ਪੰਦਰਾਂ ਲਿਖ ਕੇ ਦਿੱਤੀਆਂ ਵੀ ਵੀਰ ਬਣ ਕੇ ਤੇਰੇ ਫਾਦਰ ਸਾਹਿਬ ਨੂੰ ਆਖੀ ਯਾਰ ਅਖਬਾਰ ਤੇ ਕਿਸੇ ਨਾ ਕਿਸੇ ਪੰਨੇ ਤੇ ਛਾਪਣ।
ਹੂੰ।
ਤੇ ਬਾਅਦ ਚ ਮੈਨੂੰ ਲੱਗਦਾ ਪਤਾ ਨਹੀਂ ਛਾਪੀਆਂ ਕਿ ਨਾ ਛਾਪੀਆਂ, ਮੈਂ ਕਦੇ ਗੌਰ ਨਹੀਂ ਕੀਤੀ ਉਹਨਾਂ ਦੇ ਜੀ।
ਅੱਛਾ।
ਜੀ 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 ਜੀ।
ਫਿਰ ਜਦੋਂ ਤੁਸੀਂ ਆਪਣਾ ਪਹਿਲਾ ਗਾਣਾ ਮਾਰਕੀਟ 'ਚ ਤੁਹਾਡਾ ਆਇਆ, ਮੈਂ ਕੁਝ ਤੁਹਾਡੀ ਇੰਟਰਵਿਊਜ਼ ਦੇਖੀਆਂ ਸੀ, ਉਹਦੇ 'ਤੇ ਤੁਸੀਂ ਬਹੁਤ ਸਟਰਗਲ ਕੀਤੀ ਆਪਣੇ ਉਸ ਗਾਣੇ ਨੂੰ ਮਾਰਕੀਟ 'ਚ ਲਿਆਉਣ ਵਾਸਤੇ, ਹਨਾ, ਜਿਹੜੀ ਕਿ ਬਹੁਤ ਕਾਬਿਲੇ ਤਾਰੀਫ ਹੈ।
ਜੀ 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 ਜੀ
ਜਿੰਨਾ ਸਫ਼ਰ ਤੁਸੀਂ ਤੈਅ ਕੀਤਾ, ਇਹ ਤੇ ਬੜੀ ਪਰਮਾਤਮਾ ਦੀ ਦਇਆ ਹੋਵੇ ਤੇ ਇੱਥੋਂ ਤੱਕ ਬੰਦਾ ਪਹੁੰਚਦਾ।
ਜੀ।
ਜਦੋਂ ਤੁਸੀਂ ਆਪਣਾ ਪਹਿਲਾ ਗਾਣਾ, ਤੁਹਾਡਾ ਪਹਿਲਾ ਗਾਣਾ ਜਦੋਂ ਕਿਸੇ ਨੇ ਤੁਹਾਨੂੰ ਯੈਸ ਕੀਤੀ ਹੈ, ਮੈਂ ਉਹਦਾ ਨਾਮ ਜਾਣਨਾ ਚਾਹੁੰਦਾ।
ਪਹਿਲਾ ਗਾਣਾ ਜੀ ਬਾਈ ਮਨਜੀਤ ਸਹੋਤਾ ਸੀ I think, ਤੇ ਬਾਈ ਗੁਰਨਾਮ ਸੀ ਸ਼ਾਇਦ, ਤੇ ਜਾਂ ਦੋ ਤਿੰਨ singer ਹੋਰ ਸੀਗੇ ਜੀ, ਕਿਉਂਕਿ ਨਾ ਹੁਣ ਤਾਂ ਵੀਰੇ ਅਪਰੋਚ ਕਰਨਾ ਬਹੁਤ ਸੌਖਾ, ਸੋਸ਼ਲ ਮੀਡੀਆ ਹੋ ਗਿਆ, instagram ਹੋ ਗਏ, Facebook I D, ਜਿਹਨਾਂ ਦੇ ਨੰਬਰ ਪਏ ਨੇ।
ਜੀ। ਜੀ। ਬਿਲਕੁਲ।
ਪਰ ਉਸ ਟਾਈਮ ਕੀ ਹੁੰਦਾ ਸੀ, ਕੈਸਟਾਂ ਦੇ ਉੱਪਰ ਨੰਬਰ ਹੁੰਦੇ ਸੀਗੇ, ਲੈਂਡਲਾਈਨ ਫੋਨ ਤੋਂ ਕਰਨਾ ਹੁੰਦਾ ਸੀਗਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਠੀਕ ਹੈ ਭਾਜੀ।
ਕਈ ਵਾਰ ਕੋਈ ਚੱਕਦਾ ਸੀ, ਕਈ ਵਾਰ ਕੋਈ ਨਹੀਂ ਚੱਕਦਾ ਸੀਗਾ, ਹਨਾ।
ਹੂੰ ਹੂੰ।
ਤੇ ਉਦੋਂ ਕੋਈ ਮੈਂ ਕਹਿ ਦੇਵਾਂ ਮੇਰੇ ਕੋਲ ਕੋਈ ਕਾਰ ਵੀ ਨਹੀਂ ਸੀ, ਬਾਈ ਬੱਸ ਜਾਣਾ ਜੀ, ਤੇ ਕਦੇ ਲੁਧਿਆਣਾ ਕਦੇ ਮੋਹਾਲੀ ਜੀ, ਫਿਰ ਬੜੇ ਗੇੜੇ ਕੱਢੇ ਉਦੋਂ, ਕਦੇ ਕਿਵੇਂ ਕਦੇ ਕਿਵੇਂ ਜੀ।
ਜੀ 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 ਠੀਕ ਹੈ ਭਾਜੀ। ਅੱਛਾ, ਇੱਕ ਚੀਜ਼ ਹੋਰ ਮੈਂ ਜ਼ਰੂਰ ਜਾਣਨੀ ਚਾਹਾਂਗਾ, ਸਾਰੇ ਦਰਸ਼ਕ ਵੀ ਮੇਰੇ ਖਿਆਲ ਨਾਲ ਜ਼ਰੂਰ ਇਸ ਗੱਲ ਦੇ ਉਹਨਾਂ ਦੇ ਕੁਐਸਚਨ ਹੋਊਗਾ ਉਹਨਾਂ ਦੇ ਦਿਮਾਗ 'ਚ ਕਿ ਤੁਹਾਡੇ ਸਭ ਤੋਂ ਜ਼ਿਆਦਾ ਗਾਣੇ ਜਿਹੜੇ ਨੇ ਆਪਣੇ ਗੁਰਨਾਮ ਭੁੱਲਰ ਭਾਜੀ ਨੇ ਗਾਏ ਨੇ, ਹਨਾ?
ਹਾਂ, ਗੁਰਨਾਮ ਬਾਈ ਨੇ ਜੀ।
ਇਹਨੂੰ ਤੁਸੀਂ ਕੁਦਰਤੀ ਸਬੱਬ ਗਿਣਦੇ ਹੋ ਕਿ ਇਹਨੂੰ ਤੁਸੀਂ ਇੱਕ ਪਿਆਰ ਗਿਣਦੇ ਹੋ ਕਿ ਇਹਨੂੰ ਇੱਕ ਕੋਈ ਮੌਕਾ ਗਿਣਦੇ ਹੋ?
ਨਹੀਂ, ਮੈਂ ਕਹਿੰਦਾ ਵੀ ਸਭ ਤੋਂ ਵੱਡਾ ਸਬੱਬ ਪਰਮਾਤਮਾ ਬਣਾਉਂਦਾ ਜੀ।
ਜੀ।
ਜਦੋਂ ਮੈਂ ਗਾਣੇ ਲਿਖਦਾ ਸੀ, ਸਾਡਾ ਇੱਕ ਮਿੱਤਰ ਸੀ ਮੁੰਡਾ ਆਜ਼ਾਦ, ਹੁਣ ਉਹ ਕੈਨੇਡਾ ਰਹਿੰਦਾ ਜੀ, ਤੇ ਉਹ ਕੁਦਰਤੀ ਸਾਨੂੰ ਮਿਲਿਆ, ਕੁਦਰਤੀ ਵੈਸੇ ਹੁੰਦਾ ਹਨਾ, ਸਾਡੇ ਏਰੀਏ ਤੋਂ ਸੀ ਬਾਈ, ਤੇ ਗੁਰਨਾਮ ਉਹਨਾਂ ਦਾ ਮਿੱਤਰ ਸੀਗਾ।
ਹੂੰ। ਹਾਂਜੀ।
ਤੇ ਮੈਂ ਬਾਈ ਕੋਲ ਕੀਤਾ ਯਾਰ, ਮੈਂ ਕਿਹਾ ਮੈਂ ਵੀ ਗਾਣੇ ਲਿਖਦਾ ਯਾਰ ਵੀ, ਪਰ ਕਿਸੇ ਪਾਸੇ ਗੱਲ ਨਹੀਂ ਬਣ ਰਹੀ, ਕੋਈ ਸੁਣਦਾ ਨਹੀਂ ਸਵਾਰ ਕੇ।
ਹੂੰ।
ਉਹ ਕਹਿੰਦਾ ਵੀ ਇੱਕ ਮੇਰਾ ਮਿੱਤਰ ਆ ਮੁੰਡਾ ਗੁਰਨਾਮ।
ਜੀ।
ਉਦੋਂ ਗੁਰਨਾਮ ਬਾਈ ਦਾ ਗਾਣਾ ਆਇਆ ਸੀਗਾ ਸ਼ਾਇਦ ਯਾਰ ਮੁੱਲੇ ਰਿਕਾਰਡ ਤੋਂ, ਹੀਰ ਜਿਹੀਆਂ ਕੁੜੀਆਂ ਯਾਰ ਇਸ਼ਕ ਜਗਾਉਂਦੀਆਂ ਨੇ।
ਜੀ।
ਕਹਿੰਦਾ ਗਾਉਂਦਾ ਬਹੁਤ ਸੋਹਣਾ, ਬਾਕੀ ਗੁਰਨਾਮ ਬਾਈ ਗਾਉਂਦਾ ਬਹੁਤ ਸੋਹਣਾ ਜੀ।
ਹੂੰ ਹੂੰ ਬਿਲਕੁਲ।
ਤੇ ਕਹਿੰਦਾ ਵੀ ਯਾਰ ਆਪਾਂ ਤੈਨੂੰ ਮਿਲਾਉਣੇ ਆ ਉਹਦੇ ਨਾਲ।
ਹਾਂਜੀ।
ਤੇ ਮੈਨੂੰ ਯਾਦ ਆ ਬਾਈ ਜੀ, ਸੰਨ ਦੋ ਹਜ਼ਾਰ ਚੌਦਾਂ 'ਚ ਅਸੀਂ ਗੁਰਨਾਮ ਬਾਈ ਨੂੰ ਮਿਲੇ ਸੀ ਮੋਹਾਲੀ, ਉਹਦੇ ਪੀ ਟੀ ਸੀ ਅਵਾਰਡ ਸੀਗਾ ਜੀ, ਸਿਆਲ ਦਾ ਟਾਈਮ ਸੀ ਸਾਨੂੰ ਯਾਦ ਆ, ਤੇ ਗੁਰਨਾਮ ਬਾਈ ਵੀ ਕਿਸੇ ਨਾਲ ਬੌਂਡ ਸੀਗਾ ਉਦੋਂ।
ਹਾਂਜੀ। ਜੀ ਜੀ ਜੀ।
ਤੇ ਉੱਥੇ ਅਸੀਂ ਮੈਨੂੰ ਲੱਗਦਾ ਵੀ ਅਸੀਂ ਰਾਤ ਨੂੰ ਮਿਲੇ, ਤਾਂ ਬਾਈ ਦਾ ਵੈਸੇ ਵੀ ਨੇਚਰ ਮਿਲਣਸਾਰ ਆ, ਤੇ ਕਾਫੀ ਚਿਰ ਬਾਅਦ ਸਾਰੇ ਅਸੀਂ ਗਾਣੇ ਬਣਾਈ ਗਏ ਜੀ, ਕਾਫੀ ਗਾਣੇ ਬਣਾਏ ਅਸੀਂ।
ਹੂੰ।
ਉਸ ਤੋਂ ਬਾਅਦ ਫਿਰ ਬਾਈ ਜਸ ਰਿਕਾਰਡ ਨਾਲ ਬੌਂਡ ਹੋ ਗਿਆ ਸੀਗਾ ਜੀ, ਜਸਵੀਰਪਾਲ ਬਾਈ ਨਾਲ।
ਜੀ ਜੀ ਜੀ। ਜੀ ਭਾਜੀ, ਬਿਲਕੁਲ ਠੀਕ ਹੈ।
ਤੇ ਉਹ ਵੀ ਬਾਈ ਬਾ ਕਮਾਲ ਇਨਸਾਨ ਨੇ ਜੀ, ਬਾਈ ਉਹਨਾਂ ਨੇ ਮਾਰਕੀਟ 'ਚ ਬਹੁਤ ਸਟੈਂਡ ਕੀਤੇ, ਵੀ ਬਾਈ ਕਹਿੰਦੇ ਉਹਨਾਂ ਨੂੰ ਮੂਲਮਾਨ ਜੀ, ਬਾਈ ਰਾਜਵੀਰ ਜਵੰਦਾ, ਬਾਈ ਗੁਰਨਾਮ, ਬਾਈ vicky dhaliwal.
ਹੂੰ ਹੂੰ। ਜੀ ਜੀ ਜੀ। ਬਿਲਕੁਲ ਠੀਕ। ਜੀ ਭਾਜੀ, ਠੀਕ ਹੈ ਭਾਜੀ, ਬਿਲਕੁਲ ਠੀਕ।
ਤੇ ਬਸ ਫਿਰ ਉੱਧਰ ਬੌਂਡ ਹੋ ਗਿਆ ਬਾਈ, ਤੇ ਉਹਨਾਂ ਨਾਲ ਕਾਫੀ ਕੰਮ ਕੀਤਾ ਤੇ ਹੌਲੀ ਹੌਲੀ ਫਿਰ ਅਸੀਂ ਕਰਦੇ ਗਏ ਜੀ।
ਤੁਸੀਂ ਕਦੀ ਇਹ ਸੋਚਿਆ ਕਿ ਗੁਰਨਾਮ ਭੁੱਲਰ ਨੇ ਜਾਂ ਤੁਸੀਂ, ਚਲੋ ਅੱਜ ਤੱਕ ਰਲ ਕੇ ਆਪਾਂ ਇਕੱਠੇ ਕੰਮ ਕੀਤਾ, ਤੁਹਾਡੇ ਗੀਤ ਗੀਤਾਂ ਦਾ ਉਹਨਾਂ ਨੂੰ ਫਾਇਦਾ ਹੋਇਆ, ਉਹਨਾਂ ਦੀ ਆਵਾਜ਼ ਦਾ ਤੁਹਾਨੂੰ ਫਾਇਦਾ ਹੋਇਆ, ਹਨਾ? ਜਦੋਂ ਹੁਣ ਅੱਜ ਦੀ ਡੇਟ 'ਚ ਜਦੋਂ ਗੁਰਨਾਮ ਹੋਣੀ ਤੁਹਾਨੂੰ ਕਹਿੰਦੇ ਨੇ ਜਾਂ ਤੁਸੀਂ ਸੋਚਦੇ ਹੋ ਕਿ ਮੈਂ ਗੁਰਨਾਮ ਭੁੱਲਰ ਵਾਸਤੇ ਇੱਕ ਗਾਣਾ ਬਣਾਵਾਂ, ਕਿ ਤੁਸੀਂ ਕੁਝ ਸਪੈਸ਼ਲ ਸੋਚ ਕੇ ਬਣਾਉਂਦੇ ਹੋ, ਲਫ਼ਜ਼ਾਂ ਦਾ ਹੇਰ-ਫੇਰ ਕਰਦੇ ਹੋ, ਜਾਂ ਕੋਈ ਨਵੀਂ ਸੋਚ ਲੈ ਕੇ ਉਸ ਇਨਸਾਨ ਵਾਸਤੇ ਅਹ, ਤੁਸੀਂ ਗ- ਆਪਣੇ ਉਸ ਗੀਤਾਂ ਨੂੰ ਬਣਾਉਂਦੇ ਹੋ ਤੁਸੀਂ ਜਾਂ ਲਿਖਦੇ ਹੋ?
ਨਹੀਂ, ਮੈਂ ਐਕਚੁਅਲੀ ਗੱਲ ਇੱਦਾਂ ਹੁੰਦੀ ਆ ਵੀਰੇ, ਜਦੋਂ ਮੈਂ ਕੋਈ ਗਾਣਾ ਲਿਖਦਾ ਹੈ ਨਾ, ਤੇ ਮੈਨੂੰ ਵੀ ਐਂ ਹੁੰਦਾ ਵੀ ਯਾਰ ਜੇ ਲੱਗਦਾ ਵੀ ਇਹ ਉਹਦੀ ਵੋਕਲ ਨੂੰ ਸੂਟ ਕਰੂਗਾ ਤਾਂ ਮੈਂ ਆਪ ਕਾਲ ਕਰਦਾ ਵੀ ਵੀਰੇ ਸਤਿ ਸ਼੍ਰੀ ਅਕਾਲ ਜੀ, ਮੈਂ ਫਲਾਣਾ ਬੰਦਾ ਬੋਲਦਾ, ਤੁਹਾਡੇ ਲਈ ਗਾਣਾ ਲਿਖਿਆ।
ਹੂੰ ਜੀ ਜੀ ਜੀ। ਨਬਜ਼ ਜਾਣ ਗਏ ਤੁਸੀਂ।
ਹਾਂ, ਵੀ ਕਈ ਵਾਰ ਕੋਈ ਬੰਦਾ ਕਹਿੰਦਾ ਵੀ ਹਾਂ ਮੈਨੂੰ ਫਿੱਟ ਆ ਗਾਣਾ ਹੈ ਨਾ, ਤੇ ਫਿਰ ਉਹਨੂੰ ਕਈ ਵਾਰ ਲੱਗਦਾ ਵੀ ਬਾਈ ਗੁਰਨਾਮ ਨਾਲ ਸਾਂਝਾ ਕਰਾਂ ਮੈਂ।
ਹੂੰ ਜੀ।
ਤੇ ਗੁਰਨਾਮ ਦੀ ਇੱਕ ਖਾਸੀਅਤ ਹੈ, ਉਹ ਬਾਹਲੀ ਚੂਜ਼ ਹੀ ਨਹੀਂ ਹੈਗਾ ਬਾਹਲਾ ਆਪਾਂ ਕਹਿੰਦੇ ਵੀ ਉਹ ਨਹੀਂ ਕਰਦਾ ਵੀ ਨਹੀਂ ਯਾਰ ਇੰਜ ਨਹੀਂ ਇੰਜ ਨਹੀਂ, ਉਹਨੂੰ ਚੀਜ਼ ਘੈਂਟ ਲੱਗਣੀ, ਉਹਨੇ ਕਹਿਣਾ ਵੀਰੇ ਭੇਜ ਦੇ, ਡਨ ਆ ਜੀ।
ਜੀ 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 ਜੀ।
ਜੀ ਬਾਈ ਜੀ।
ਔਰ ਜਿਹੜੇ ਬਾਕੀ ਸਿੰਗਰਸ ਨੇ, ਜਿੱਦਾਂ ਜੈਜ਼ ਹੋਣੀ ਹੈ ਜਾਂ ਮਿਸ ਪੂਜਾ, ਉਹਨਾਂ ਦੇ ਵੀ ਉਹਨਾਂ ਨੇ ਵੀ ਤੁਹਾਡੇ ਗਾਣੇ ਨੂੰ ਗਾਣੇ ਨੂੰ ਗਾਇਆ, ਉਹਨਾਂ ਉਹਨਾਂ ਸਿੰਗਰਸ ਦੇ ਨਾਲ ਤੇ ਜਿਹੜੇ ਆਪਣੇ ਗੁਰਨਾਮ ਭਾਜੀ ਨੇ, ਇਹਨਾਂ ਨੂੰ ਤੁਸੀਂ ਇੱਕੋ ਤਰੀਕੇ ਦੇ ਨਾਲ, ਇੱਕੋ ਸਿਸਟਮ ਦੇ ਨਾਲ ਡੀਲ ਕਰਦੇ ਹੋ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਪਿਆਰ ਦਾ ਫਰਕ ਆ ਜਾਂਦਾ ਹੈ, ਹਨਾ?
ਜੀ ਹਾਂਜੀ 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 ਜੀ ਜੀ।
ਦੇਖੋ, ਕਿਸੇ ਨੇ ਸਪੋਰਟ ਕੀਤੀ ਹੋਵੇ ਕਿਸੇ ਨੂੰ ਤੇ ਉਹ ਕਈ ਵਾਰੀ ਉਹਦੇ ਵਾਸਤੇ ਕੁਝ ਕੰਫਰਟ ਲੈਵਲ ਹੁੰਦਾ, ਕੁਝ ਪਿਆਰ ਹੁੰਦਾ ਇੱਕ ਡਿਫਰੈਂਟ ਤਰ੍ਹਾਂ ਦਾ, ਕਿ ਤੁਹਾਡੇ ਵੀ ਮਨ 'ਚ ਕੁਝ ਕਦੀ ਨਾ ਕਦੀ ਇਦਾਂ ਦਾ ਆਉਂਦਾ?
ਨਹੀਂ ਦੇਖੋ ਜੀ, ਮੈਂ ਤੁਹਾਨੂੰ ਦਿਲੋਂ ਗੱਲ ਦੱਸਾਂ, ਮੈਂ ਕੋਈ ਲਾ ਕੇ ਗੱਲ ਨਹੀਂ ਕਰਦਾ, ਕੋਈ ਮੈਂ ਨਹੀਂ ਕਰਦਾ। ਮੇਰੇ ਲਈ ਤਾਂ ਜਿਹੜਾ ਮੇਰੇ ਗਾਣੇ ਕਰਦਾ ਹਰ ਇੱਕ ਗੁਰਨਾਮ ਹੀ ਹੈ ਜੀ, ਹੈ ਨਾ, ਕਿਉਂਕਿ ਸਾਰੇ ਮੇਰੇ ਤੋਂ ਸੀਨੀਅਰ ਨੇ।
ਕੀ ਬਾਤ ਹੈ ਜੀ, ਬਿਲਕੁਲ ਠੀਕ,
ਦਿਲ 'ਚ ਇੱਕ ਰੀਝ ਹੁੰਦੀ ਹੈ ਵੀ ਜਿਹੜਾ ਵੀ ਗਾਣਾ ਕਰਦਾ ਪਰਮਾਤਮਾ ਉਹਨੂੰ ਹਿੱਟ ਕਰੇ। ਪਤਾ ਨਹੀਂ ਵਿਚਾਰਾ ਬੰਦਾ ਕਿੱਥੋਂ ਪੈਸੇ ਲਾਉਂਦਾ ਜੀ, ਕਿੱਥੋਂ ਲੈ ਕੇ ਆਉਂਦਾ।
ਬਿਲਕੁਲ ਠੀਕ ਹੈ
ਹੁਣ ਜਿਹੜੇ ਪੁਰਾਣੇ singer ਨੇ ਉਹਨਾਂ ਨੂੰ ਸ਼ਾਇਦ ਕੰਪਨੀਆਂ ਪੇ ਕਰ ਦਿੰਦੀਆਂ ਨੇ, ਪਰ ਜਿਹੜਾ ਇੱਕ ਨਵਾਂ ਬੰਦਾ ਜੀ ਉਹਨੇ ਪੱਲੋਂ ਲਾਉਣੇ ਹੁੰਦੇ ਨੇ, ਹੈ ਨਾ।
ਜੀ, ਬਿਲਕੁਲ ਠੀਕ ਹੈ ਭਾਜੀ।
ਸੋ ਦਿਲੋਂ ਇਹੀ ਹੁੰਦੀ ਹੈ ਵੀ ਇਹ ਪਰਮਾਤਮਾ, ਕਿਉਂਕਿ ਮੇਰਾ Diamond ਵੀ ਰੱਖ ਲਈ ਪਿਆਰ ਨਾਲ, ਹੋਰ ਕਾਫੀ ਗਾਣੇ ਗੁਰਨਾਮ ਬਾਈ ਤੋਂ ਪਹਿਲਾਂ ਕਾਫੀ ਸਿੰਗਰਾਂ ਕੋਲ ਪਏ ਸੀਗੇ, ਕੁਛ ਉਹਨਾਂ ਚੋਂ ਨਵਿਆਂ ਕੋਲ ਸੀ, ਕੁਛ ਪੁਰਾਣੇ ਕੋਲ ਸੀਗੇ, ਤੇ ਪਰ ਹੁਣ ਕਈਆਂ ਨੇ ਬਈ ਕੀਤੇ ਨਹੀਂ ਹੈਗੇ।
ਜੀ ਜੀ ਜੀ। ਹਾਂਜੀ। ਜਿੱਦਾਂ ਤੁਹਾਡਾ Diamond ਗਾਣਾ ਸੀਗਾ, ਤੁਹਾਨੂੰ ਕਈਆਂ ਨੇ ਇਗਨੋਰ ਵੀ ਕੀਤਾ ਇਸ ਗਾਣੇ ਬਾਰੇ, ਹਨਾ ਵੀ?
ਜੀ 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 ਗੁਰਨਾਮ ਬਾਈ ਨੇ ਅੱਠਵੀਂ ਜਾਂ ਨੌਵੀਂ ਥਾਂ ਕੀਤਾ ਸੀਗਾ। ਜੀ ਜੀ ਜੀ,
ਜੀ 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 ਜੀ। ਔਰ ਤੁਸੀਂ ਉਹਨੂੰ ਬੜੀ ਕਲੀਅਰ ਕਰ ਦਿੱਤਾ ਸੀਗਾ ਨਾ ਕਿ ਮੈਨੂੰ
ਕਿਉਂਕਿ ਮੈਂ ਨਾ ਵੀਰੇ ਕੋਈ ਵੀ ਹੁੰਦਾ ਮੈਂ ਹਰ ਇੱਕ ਨੂੰ ਕਲੀਅਰ ਕਰ ਦਿੰਦਾ। ਸਪੋਜ਼ ਕੋਈ ਮੇਰੇ ਕੋਲ ਬੰਦਾ, ਅਸੀਂ ਗਾਣਾ ਕਰਦੇ ਹਾਂ ਜਾਂ ਪ੍ਰੋਜੈਕਟ ਕਰਦੇ ਹਾਂ, ਹਨਾ, ਵੀ ਬਾਈ ਇਹ ਗਾਣਾ ਫਲਾਣੇ ਕੋਲ ਪਿਆ ਸੀਗਾ, ਇੰਦਾ ਜੇ ਤੁਹਾਨੂੰ ਫਿੱਟ ਲੱਗਦਾ ਕਰ ਲਓ, ਨਹੀਂ ਤੁਹਾਡੀ ਮਰਜ਼ੀ ਆ।
ਹੂੰ ਜੀ। ਉਹ ਜਦੋਂ ਤੁਹਾਨੂੰ ਮਿਸ ਪੂਜਾ ਜੀ ਦੇ ਹਸਬੈਂਡ ਦਾ ਫੋਨ ਆਇਆ ਸੀਗਾ, ਉਹਨਾਂ ਨੂੰ ਵੀ ਤੁਸੀਂ ਕੋਈ ਉਹਨਾਂ ਨੇ ਕੋਈ ਕੋਈ ਤੁਹਾਡੇ ਕੋਲ ਗਾਣਾ ਪੁੱਛਿਆ ਸੀਗਾ ਤੇ ਤੁਸੀਂ ਉਹਨਾਂ ਨੂੰ ਬੜੇ ਕਲੀਅਰ ਕਹਿ ਦਿੱਤਾ ਸੀ ਕਿ ਵੀ ਮੇਰਾ ਇਹ ਗਾਣਾ ਜਿਹੜਾ ਵਾ ਦੋ ਤਿੰਨ ਵਾਰ ਰਿਜੈਕਟ ਹੋਇਆ, ਜਿਹੜੇ ਕਿ ਤੁਹਾਡੀ ਇੱਕ ਬਹੁਤ ਵੱਡੀ ਓਨੈਸਟੀ ਦਾ ਪਾਰਟ ਹੈ, ਜਿਹੜੇ ਕਿ ਅੱਜ ਦੀ ਡੇਟ 'ਚ ਮਿਲਣੀ ਵੇਖਣੀ ਬਹੁਤ ਮੁਸ਼ਕਿਲ ਹੈ, ਹਨਾ?
ਹਾਂਜੀ ਹਾਂਜੀ ਹਾਂਜੀ, ਰੋਮੀ ਟਾਹਲੀ ਸਾਹਿਬ ਦਾ। ਹਾਂਜੀ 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 ਹਾਂ। ਸਾਡਾ ਨਾ ਗਾਣਾ ਅਸੀਂ ਕੀਤਾ ਸੀ, ਕਹਿੰਦੀਆਂ ਸਹੇਲੀਆਂ ਕਿ ਜੀਜੂ ਕਰਦਾ, ਮੈਂ ਕਿਹਾ ਦੁਖੀ ਕਰਦਾ ਮੇਰੇ ਨਾਲ ਲੜਦਾ।
ਹਾਂਜੀ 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 ਹਾਂਜੀ
ਇਹ ਸਾਡਾ ਗਾਣਾ ਐਕਚੁਅਲੀ ਮੈਥੋਂ ਲਿਆ ਸੀ ਕਿਸੇ singer ਨੇ ਜੀ, ਤੇ ਉਦੋਂ ਬਾਅਦ ਦੇ ਵਿੱਚ ਰੋਮੀ ਟਾਹਲੀ ਸਾਹਿਬ ਦਾ ਬਹੁਤ ਬਾਕਮਾਲ ਇਨਸਾਨ ਨੇ ਮਿਸ ਪੂਜਾ ਜੀ, ਬਹੁਤ ਬਾਕਮਾਲ singer ਨੇ ਤੇ ਉਦੋਂ ਵਧੀਆ ਇਨਸਾਨ ਨੇ ਜੀ।
ਜੀ। ਬਿਲਕੁਲ ਬਿਲਕੁਲ ਠੀਕ।
ਤੇ ਸਾਨੂੰ ਜਦੋਂ ਉਹਨਾਂ ਦਾ ਫੋਨ ਆਇਆ ਜੀ, ਮੈਂ ਖੇਤ ਸੀਗਾ ਮੇਰੇ, ਅਸੀਂ ਕਣਕ ਬੀਜਦੇ ਸੀ I think, ਨਹੀਂ ਕਣਕ ਬੀਜਦੇ ਸੀ, ਕੀ ਕਹਿ ਖੇਤ ਸੀਗੇ, ਤੇ ਮੈਨੂੰ ਫੋਨ ਆਇਆ ਉਹਨਾਂ ਦਾ ਜੀ ਵੀ ਆ ਕਰਕੇ ਬਈ ਤੇਰਾ ਅਸੀਂ ਉਹਦੇ ਹਸਬੈਂਡ ਬੋਲਦੇ ਆ,
ਹੂੰ ਜੀ ਜੀ। ਹੂੰ ਹੂੰ
ਤੇ ਪਹਿਲਾਂ ਮੈਨੂੰ ਐ ਸੀ ਮੇਰਾ ਯਾਰ ਦੋਸਤ ਵੀ ਚੌੜ ਕਰਦਾ ਹੋਣਾ,
ਹਾਂਜੀ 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 ਹਾਂਜੀ
ਤੇ ਬਾਅਦ 'ਚ ਜਦੋਂ ਗੱਲ ਕਲੀਅਰ ਹੋਈ, ਕਹਿੰਦੇ ਤੁਹਾਡਾ ਗਾਣਾ ਇੱਕ ਉੱਥੇ ਪਿਆ ਜੀ ਵੀ ਅਸੀਂ ਕਰਨਾ ਚਾਹੁੰਦੇ। ਮੈਂ ਕਿਹਾ ਵੀ ਮੈਂ ਉਹਨਾਂ ਨੂੰ ਗਾਣਾ ਦੇ ਚੁੱਕਿਆ ਜੀ, ਮੈਂ ਤੁਹਾਡੇ ਲਈ ਹੋਰ ਲਿਖਦਾ ਨਾ।
ਜੀ
ਕਹਿੰਦੇ ਵੀ ਨਹੀਂ, ਅਸੀਂ ਉਹੀ ਕਰਨਾ, ਵੀ ਜੇ ਕਰੀ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ। ਮੈਂ ਕਿਹਾ ਜੀ ਮੈਨੂੰ ਇਤਰਾਜ਼ ਵਾਲੀ ਕਮਾਲ ਆ ਜੀ, ਮੈਂ ਸ਼ੁਰੂ ਤੋਂ ਤੁਹਾਡੇ ਗਾਣੇ ਸੁਣ ਸੁਣ ਕੇ ਲਿਖਣਾ ਸਿੱਖਿਆ ਜੀ, ਹਨਾ।
ਬਿਲਕੁਲ ਠੀਕ, ਬਿਲਕੁਲ ਠੀਕ।
ਸੋ ਪਰਮਾਤਮਾ ਨੇ ਕਿਰਪਾ ਕੀਤੀ ਤੇ ਬਹੁਤ ਸੋਹਣੇ ਰਹੇ ਜੀ। ਅੱਗੇ ਸਾਡੇ ਕਾਫੀ ਪ੍ਰੋਜੈਕਟ ਆ ਰਹੇ ਨੇ ਨਾਲ ਜੀ।
ਬਹੁਤ ਵਧੀਆ ਗੱਲ ਆ ਭਾਜੀ, ਸਾਨੂੰ ਸਾਰਿਆਂ ਨੂੰ ਤੁਹਾਡੇ ਆਉਣ ਵਾਲੇ ਪ੍ਰੋਜੈਕਟਸ ਦੀ ਬਹੁਤ ਜ਼ਿਆਦਾ, ਜਿਹਨੂੰ ਆਪਾਂ ਕਹਿੰਦੇ ਵੀ ਇੰਤਜ਼ਾਰ ਹਨਾ।
ਧੰਨਵਾਦ ਜੀ।
ਅੱਛਾ, ਮੇਰਾ ਇੱਕ ਕੁਐਸਚਨ ਹੋਰ ਆ ਤੁਹਾਨੂੰ ਭਾਜੀ।
ਪੁੱਛੋ ਜੀ, ਪੁੱਛੋ।
ਜਿੱਦਾਂ ਤੁਹਾਨੂੰ ਭਾਜੀ ਅਰਾਊਂਡ ਸਤਾਰਾਂ ਸਾਲ ਹੋ ਚੱਲੇ ਇਸ ਇੰਡਸਟਰੀ ਦੇ ਵਿੱਚ, ਹਨਾ, ਤੁਸੀਂ ਬਤੌਰ ਗਾਇਕ ਗਾਇ ਗੀਤਕਾਰ ਵੀ ਹੈਗੇ ਹੋ, ਹੁਣ ਤੁਸੀਂ ਗਾਣੇ ਵੀ ਆਪ ਲਿਖਦੇ ਹੋ, ਹਨਾ, ਤੇ ਗੀਤਕਾਰ ਤੋਂ ਗਾਇਕ ਬਣੇ, ਹਨਾ, ਇਹ ਜਿਹੜਾ ਸਫ਼ਰ ਹੈ ਗੀਤਕਾਰ ਤੋਂ ਗਾਇਕ ਬਣਨਾ, ਇਹ ਤੁਸੀਂ ਕਿਉਂ ਸੋਚਿਆ ਕਿ ਮੈਨੂੰ ਗਾਇਕ ਬਣਨ ਦੀ ਜ਼ਰੂਰਤ ਵੀ ਹੈ, ਜਦਕਿ ਤੁਹਾਡਾ ਆਲਰੇਡੀ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਬੜਾ ਇੱਕ ਪਿਆਰਾ ਨਾਮ ਹੈ, ਇੱਕ ਰਿਸਪੈਕਟੇਬਲ ਨਾਮ ਹੈ।
ਜੀ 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 ਜੀ।
ਹਰ ਇੱਕ ਗਾਣਾ, ਜਿੱਦਾਂ ਕਿ ਆਪਾਂ Diamond ਦੀ ਗੱਲ ਕਰਦੇ ਹਾਂ, ਆਪਾਂ ਕਿਸੇ ਵੀ ਮੈਰਿਜ ਫੰਕਸ਼ਨ ਤੇ ਚਲੇ ਜਾਈਏ, ਕਿਸੇ ਬਰਥਡੇ ਪਾਰਟੀ ਤੇ ਚਲੇ ਜਾਈਏ, ਕਿਸੇ ਵੀ ਖੁਸ਼ੀ ਦੇ ਮੌਕੇ ਤੇ ਚਲੇ ਜਾਈਏ, ਇਹ ਗਾਣਾ ਹਰ ਜਗ੍ਹਾ ਵੱਜਦਾ, ਕਈ ਵਾਰੀ ਪੰਜ ਪੰਜ ਵਾਰ, ਸੱਤ ਸੱਤ ਵਾਰ ਵੱਜਦਾ, ਹਨਾ।
ਹੂੰ
ਕਿ ਇਹ ਜਿੰਨੀ ਕੁ ਸਾਡਾ ਨਾਮ ਹੁਣ ਤੱਕ ਬਣ ਚੁੱਕਾ ਹੈ, ਅਸੀਂ ਉਸ ਤੋਂ ਬਾਅਦ ਵੀ ਕਿਉਂ ਸੋਚਿਆ ਕਿ ਅਸੀਂ ਐਜ਼ ਅ singer ਹੀ ਤੁਹਾਨੂੰ ਆਉਣਾ ਚਾਹੀਦਾ?
ਮੈਨੂੰ ਐ ਹੁੰਦਾ ਜੀ ਬੰਦੇ ਨੂੰ ਟਰੈਵਲ ਕਰਦੇ ਰਹਿਣਾ ਚਾਹੀਦਾ ਹੈ ਜੀ, ਹਨਾ, ਕਿਉਂਕਿ ਹੁਣ ਜੇ ਮੈਂ ਕਹਿੰਦਾ ਮੈਂ ਲਿਖਣਾ ਲਿਖਣਾ ਮੇਰੇ ਵੱਸ ਦੀ ਗੱਲ ਨਹੀਂ।
ਜੀ ਜੀ,
ਮੈਂ ਅੱਜ ਵੀ ਨਹੀਂ ਮੰਨਦਾ ਜੀ ਮੈਂ ਕੋਈ ਲੇਖਕ ਹਾਂ ਜੀ। ਮੈਂ ਆਪਣੇ ਹੁਣ ਦਿਲ ਦੀ ਗੱਲ ਦੱਸਾਂ ਤੁਹਾਨੂੰ, ਹਨਾ ਜੀ, ਕਿਉਂਕਿ ਪਰਮਾਤਮਾ ਦੀ ਕਿਰਪਾ ਹੈ, ਅਸੀਂ ਜਿੱਦ ਤੱਕ ਨਹੀਂ ਸੋਚਿਆ ਸਾਨੂੰ ਰੱਬ ਲੈ ਆਏ ਜੀ ਉੱਥੇ।
ਬਿਲਕੁਲ ਠੀਕ ਹੈ ਜੀ।
ਪਰ ਮੈਂ ਸੋਚਿਆ ਵੀ ਯਾਰ ਮਾੜਾ ਮੋਟਾ ਹੁਣ ਅੱਗੇ ਵੀ ਦੇਖੀ ਟਰਾਈ ਕਰਕੇ ਵੀ ਗਾਉਣ 'ਚ ਕਿਵੇਂ ਕੀ ਗੱਲਬਾਤ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਇੰਗਲੈਂਡ ਜਾਣਾ ਸੀਗਾ ਤੇ ਉਦੋਂ ਮੈਂ ਇਕੱਲਾ ਲਿਖਦਾ ਲਿਖਦਾ ਸੀਗਾ ਬਾਈ ਜੀ, ਗਾਉਂਦਾ ਨਹੀਂ ਸੀਗਾ। ਜੱਸ ਕੋਟ ਤੋਂ ਮੈਂ ਜਸਵੀਰਪਾਲ ਬਾਈ ਨੂੰ ਕਿਹਾ ਵੀ ਵੀਰੇ ਮੈਂ ਇੰਗਲੈਂਡ ਜਾਣਾ ਪਹਿਲੀ ਵਾਰੀ ਯਾਰ, ਜਾਂ ਮੈਂ ਕੋਈ ਕਿਸੇ ਦੇਸ਼ ਜਾਣਾ, ਵੀ ਮੇਰਾ ਕੋਈ ਵੀਜ਼ਾ ਵੂਜ਼ਾ ਲਵਾ ਦਿਓ। ਬਾਈ ਕਹਿੰਦੇ ਵੀ ਯਾਰ ਲੇਖਕਾਂ ਦਾ ਔਖਾ, ਜੇ ਮਾੜਾ ਕਿਤੇ ਗਾਉਣ ਲੱਗ ਜੇ, ਚਲੋ ਕਿਸੇ ਪ੍ਰਮੋਟਰ ਨੂੰ ਕਹਿ ਕੇ ਭਾਈ ਆਪਾਂ ਕਹਿ ਸੁਣ ਸੁਣ ਕੇ ਕਰ ਦਈਏ, ਹਨਾ।
ਹੂੰ ਅੱਛਾ ਅੱਛਾ ਜੀ ਜੀ ਠੀਕ ਹੈ।
ਸੋ ਸਾਡੇ ਉਸਤਾਦ ਜੀ ਨੇ ਜਾਗਰ ਬਟਾਲ ਸਾਹਿਬ, ਮੈਂ ਤੁਹਾਨੂੰ ਕਹਿ ਦਵਾਂ ਮੈਂ ਬਾਹਲਾ ਭਾਈ ਕੋਈ ਡੀਪਲੀ ਸਿੱਖਿਆ ਨਹੀਂ, ਬਸ ਸਾਹ ਤੇ ਦਾ
ਨਹੀਂ, ਬਿਲਕੁਲ ਠੀਕ ਹੈ। ਔਰ ਵੈਸੇ ਵੀ ਜਿਹੜੀ ਸਿੰਗਿੰਗ ਹੈ, ਜਿਹੜੀ ਜਿਹੜੀ ਜਿਸ ਲਾਈਨ ਨੂੰ ਅਸੀਂ ਅਟੈਚ ਹੋਣਾ ਸੀ, ਇਹਨੂੰ ਆਪਾਂ ਗੋਡ ਗਿਫਟਡ ਵੀ ਕਹਿ ਦਿੰਦੇ ਹਾਂ, ਹਨਾ।
ਹੂੰ
ਔਰ ਜਦੋਂ ਪਰਮਾਤਮਾ ਦਾ ਗਿਫਟ ਹੈਗਾ ਤੇ ਜਿਹੜਾ ਬੰਦੇ, ਜੇ ਉਹ ਬੰਦਾ ਕੋਈ ਤੁਹਾਡੇ ਵਰਗਾ ਕਦਰ ਕਰਨ ਵਾਲਾ ਹੋਵੇ ਤਾਂ ਆਪਣੇ ਆਪ ਉਹ ਸੋਨੇ ਤੇ ਸੁਹਾਗਾ ਚੀਜ਼ ਬਣ ਜਾਂਦੀ ਹੈ ਨਾ, ਆਪਣੇ ਆਪ ਉਹਨਾਂ ਗਾਣਿਆਂ 'ਚ ਪਿਆਰ ਆ ਜਾਂਦਾ, ਉਹਨਾਂ 'ਚ ਫੀਲਿੰਗ ਆ ਜਾਂਦੀ ਹੈ।
ਕਰਨ ਵਾਲਾ ਪਰਮਾਤਮਾ ਜੀ। ਜੀ
ਅੱਛਾ, ਇੱਕ ਮੇਰਾ ਕੁਐਸਚਨ ਹੋਰ ਆ ਭਾਜੀ,
ਜੀ
Vicky Dhaliwal ਪਹਿਲੋਂ ਇੱਕ ਖਿਡਾਰੀ ਸੀ ਹਨਾ, ਖਿਡਾਰੀ ਤੋਂ ਗੀਤਕਾਰ ਬਣੇ, ਗੀਤਕਾਰ ਤੋਂ ਬਾਅਦ ਜਿੱਦਾਂ ਗਾਇਕ ਬਣੇ।
ਜੀ ਜੀ ਜੀ।
ਤੁਸੀਂ ਆਪਣੇ ਆਪ ਨੂੰ ਕਿਹਦੇ ਕਿਹੜੇ ਰੂਪ 'ਚ ਦੇਖਦੇ ਹੋ, ਕਿਹੜੇ ਰੂਪ 'ਚ ਤੁਸੀਂ ਜ਼ਿਆਦਾ ਆਪਣੇ ਆਪ ਨੂੰ ਪਸੰਦ ਕਰਦੇ ਹੋ, ਜਾਂ ਤੁਸੀਂ ਕੀ ਸੋਚਦੇ ਹੋ ਕਿ ਮੈਂ ਕਿਹੜੀ ਚੀਜ਼ ਦੇ ਨਾਲ ਜ਼ਿਆਦਾ ਓਨੈਸਟੀ ਕਰ ਰਿਹਾ?
ਦੇਖੋ ਜੀ, ਮੇਰਾ ਕੰਮ ਕੋਈ ਵੀ ਹੋਵੇ, ਮੈਂ ਪਰਮਾਤਮਾ ਨੂੰ ਜਾਨ ਦੇਣੀ ਹੈ। ਮੈਂ ਕਦੇ ਵੀ ਕਿਸੇ ਕੰਮ 'ਚ ਕੋਈ ਦੋਗਲਾਪਣਾ ਸੋਚਿਆ ਹੀ ਨਹੀਂ।
ਜੀ।
ਮੈਂ ਕਹਿੰਦਾ ਵੀ ਕੰਮ ਕੋਈ ਵੀ ਕਰੋ ਤਾਂ ਇਮਾਨਦਾਰੀ ਨਾਲ ਕਰੋ ਜੀ। ਕੋਈ ਵੀ ਕੰਮ ਪਹਿਲਾਂ ਖੇਡਦੇ ਸੀਗੇ ਅਸੀਂ, ਉਹ ਵੀ ਇਮਾਨਦਾਰੀ ਨਾਲ ਖੇਡੇ ਜਿੰਨਾ ਚਿਰ। ਲਿਖਣਾ ਹੁੰਦਾ ਮੈਨੂੰ ਆਏ ਹੁੰਦਾ ਵੀ ਜਿਹੜਾ ਬੰਦਾ ਗਾਣਾ ਲੈਣ ਆਉਂਦਾ ਉਹ ਪਰਮਾਤਮਾ ਨੂੰ ਹਿੱਟ ਕਰੇ।
ਬਿਲਕੁਲ ਠੀਕ ਹੈ ਭਾਜੀ।
ਸ਼ੋਅ ਲਾਉਣ ਜਾਂਦੇ ਹਾਂ ਤੇ ਐਂ ਹੁੰਦਾ ਵੀ ਪਰਮਾਤਮਾ ਇਸ ਫੈਮਿਲੀ 'ਚ ਦੁਬਾਰਾ ਫੇਰ ਸ਼ੋਅ ਲਾਉਣ ਆਈਏ।
ਜੀ ਜੀ।
ਕੋਈ ਵੀ ਕੰਮ ਕਰਦੇ ਹਾਂ ਜੀ ਦਿਲੋਂ ਕਰਦੇ ਹਾਂ, ਤੇ ਮੈਨੂੰ ਐਂ ਲੱਗਦਾ ਵੀ ਪਰਮਾਤਮਾ ਸਭ ਨੂੰ ਇਹ ਰੰਗ ਭਾਗ ਲਾਵੇ।
ਮੈਂ ਤੁਹਾਡੇ ਨਾ ਇੰਟਰਵਿਊਜ਼ 'ਚ ਦੇਖਿਆ ਕਿ ਤੁਸੀਂ ਆਪਣੇ ਮਾਪੇ ਦੇ ਨਾਲ ਬਹੁਤ ਜ਼ਿਆਦਾ ਕਲੋਜ਼ ਹੋ, ਹਨਾ?
ਹਾਂਜੀ ਜੀ
ਤੁਸੀਂ ਉਹਨਾਂ ਦੀ ਬਹੁਤ ਕਦਰ ਕਰਦੇ ਹੋ, ਬੜੀ ਰਿਸਪੈਕਟ ਕਰਦੇ ਹੋ, ਹਨਾ?
ਜੀ ਜੀ।
ਜਿੱਦਾਂ ਤੁਹਾਡੇ ਮੰਮੀ ਪਾਪਾ, ਖਾਸ ਕਰਕੇ ਤੁਹਾਡੇ ਫਾਦਰ ਸਾਹਿਬ ਨਾ, ਉਹਨਾਂ ਨੂੰ ਇਹ ਇੱਛਾ ਸੀਗੀ ਕਿ ਤੁਸੀਂ ਇੱਕ ਗਵਰਨਮੈਂਟ ਨਹੀਂ, ਸੌਰੀ, ਤੁਸੀਂ ਇੱਕ ਥਾਣੇਦਾਰ ਬਣੋ, ਠੀਕ ਹੈ ਜੀ?
ਜੀ ਜੀ ਹਾਂ ਜੀ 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 ਜੀ
ਤੁਹਾਡੇ ਮਮ ਜਿਹੜੇ ਡੈ ਮੰਮੀ ਤੁਹਾਡੇ ਸੀਗੇ, ਜਿਹੜੇ ਮੰਮੀ ਤੁਹਾਡੇ ਹੈਗੇ ਨੇ, ਸੌਰੀ, ਉਹਨਾਂ ਦੀ ਇਹ ਇੱਛਾ ਹੈ ਕਿ ਇਹ ਇੱਛਾ ਸੀਗੀ ਕਿ ਤੁਸੀਂ ਕਿਸੇ ਸਰਕਾਰੀ ਮੁਲਾਜ਼ਮ ਜਾਂ ਸਰਕਾਰੀ ਦਾਇਰੇ ਦੇ ਵਿੱਚ ਤੁਸੀਂ ਕੰਮ ਕਰਦੇ, ਹਨਾ?
ਹਾਂਜੀ ਜੀ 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 ਜੀ
ਬਟ ਤੁਸੀਂ ਜਿੱਦਾਂ ਦੱਸਦੇ ਹੋ ਕਿ ਤੁਹਾਡੇ ਫਾਦਰ ਨੇ ਤੁਹਾਡੀ ਬਹੁਤ ਸਪੋਰਟ ਕੀਤੀ, ਹਨਾ?
ਜੀ ਜੀ ਜੀ
ਕਈ ਵਾਰੀ ਉਹ ਚਾਹੁੰਦੇ ਸੀਗੇ ਕਰਨੀ, ਕਈ ਵਾਰੀ ਨਹੀਂ ਵੀ ਸੀ ਚਾਹੁੰਦੇ, ਪਰ ਉਹਨਾਂ ਨੇ ਸਪੋਰਟ ਕੀਤੀ, ਹਨਾ?
ਜੀ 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 ਜੀ।
ਤੁਹਾਡੀ ਮੰਮੀ ਦਾ ਕੀ ਰੋਲ ਰਿਹਾ ਇਹਦੇ ਵਿੱਚ?
ਦੇਖੋ ਜੀ, ਮੈਂ ਵੈਸੇ ਗੱਲ ਕਰਦਾ ਹੁੰਦਾ ਅਕਸਰ ਵੀ ਤੁਹਾਡੀ ਲਾਈਫ ਦੇ ਵਿੱਚ ਤੁਹਾਡੇ ਮਾਤਾ ਪਿਤਾ ਦਾ ਬਹੁਤ ਵੱਡਾ ਰੋਲ ਹੁੰਦਾ।
ਜੀ।
ਜ਼ਿੰਦਗੀ ਦੇ ਵਿੱਚ ਮੈਨੂੰ ਲੱਗਦਾ ਵੀ ਸਿਰਫ ਦੋ ਬੰਦੇ ਹੁੰਦੇ ਨੇ ਜੋ ਤੁਹਾਨੂੰ ਆਪਣੇ ਤੋਂ ਉੱਪਰ ਦੇਖਣਾ ਚਾਹੁੰਦੇ, ਤੁਹਾਡੇ ਗੁਰੂ ਸਾਹਿਬਾਨ, ਤੁਹਾਡੇ ਮਾਤਾ ਪਿਤਾ, ਤੁਹਾਡੇ ਟੀਚਰ ਆ ਗਏ।
ਜੀ।
ਤੇ ਉਹ ਚਾਹੁੰਦੇ ਹੁੰਦੇ ਨੇ ਵੀ ਯਾਰ ਮੇਰਾ ਸਿਖਾਇਆ ਹੋਇਆ, ਮੇਰਾ ਪੜ੍ਹਾਇਆ ਹੋਇਆ ਮੈਥੋਂ ਉੱਪਰ ਜਾਵੇ।
ਜੀ।
ਤੁਹਾਡੇ ਮਾਂ-ਬਾਪ ਚਾਹੁੰਦੇ ਨੇ ਵੀ ਸਾਡਾ ਪੁੱਤ ਉੱਪਰ ਜਾਵੇ।
ਜੀ।
ਬੇਸ਼ੱਕ ਦੀ ਪਹਿਲਾਂ ਮੈਨੂੰ ਟੋਕ ਜ਼ਰੂਰ ਕਰਦੇ ਸੀ, ਉਹਨਾਂ ਨੂੰ ਆਏ ਸੀ ਵੀ ਲਾਈਨ 'ਚ ਕੁਛ ਨਹੀਂ, ਕਿਉਂਕਿ ਉਸ ਟਾਈਮ ਹੁੰਦਾ ਵੀ ਕੁਛ ਨਹੀਂ ਸੀ ਪਹਿਲਾਂ ਜੀ।
ਬਿਲਕੁਲ ਠੀਕ ਹੈ।
ਤੇ ਉਹਨਾਂ ਨੂੰ ਆਏ ਸੀ ਵੀ ਸਾਡਾ ਕਿਤੇ ਨਾ ਕਿਤੇ ਯਾਰ ਮੁੰਡਾ ਕਿਤੇ ਗੌਰਮੈਂਟ ਜੋਬ ਤੇ ਲੱਗ ਜੇ, ਚਲੋ, ਕਿਉਂਕਿ ਸਾਡੇ ਸਾਰੀ ਤਕਰੀਬਨ ਕੋਈ ਪੜ੍ਹਿਆ ਲਿਖਿਆ ਵਾਲਾ ਹੈ ਨਹੀਂ ਸੀਗਾ ਜੀ, ਹਨਾ।
ਹੂੰ। ਜੀ।
ਤੇ ਉਹਨਾਂ ਨੂੰ ਆਏ ਸੀ ਵੀ ਕਿਤੇ ਨਾ ਕਿਤੇ ਮੁੰਡਾ ਪੜ੍ਹ ਲਿਖ ਜੇ ਤੇ ਪੜ੍ਹ ਲਿਖ ਕੇ ਕਿਤੇ ਨਾ ਕਿਤੇ ਜੋਬ ਤੇ ਲੱਗ ਜੇ, ਚਲੋ ਆਪਦਾ ਅਸੀਂ ਵੀ ਸੈੱਟ ਹੋ ਜਾਂਗੇ, ਸਾਡੀ ਫੈਮਿਲੀ ਸੈੱਟ ਹੋ ਜੂਗੀ।
ਜੀ। ਬਿਲਕੁਲ ਠੀਕ ਹੈ।
ਕਿਉਂਕਿ ਜਿਹੜਾ ਸਾਡਾ ਏਰੀਆ ਪੈਂਦਾ, ਸਾਡਾ ਪੈਂਦਾ ਘੱਗਰ ਦਰਿਆ ਤੇ ਪੈਂਦਾ ਜੀ।
ਹੂੰ।
ਸਾਡੇ ਪਿੰਡ ਦੇ ਨਾਲ ਘੱਗਰ ਦਰਿਆ ਲੱਗਦਾ ਜੀ। ਅਕਸਰ ਸਾਡੇ ਫਸਲਾਂ ਜਿਹੜੀਆਂ ਨੇ ਪਾਣੀ ਮਾਰ ਮਾਰ ਦਿੰਦਾ ਸੀਗਾ ਜੀ।
ਜੀ।
ਸੋ ਬਸ ਉਹਨਾਂ ਨੂੰ ਆਏ ਸੀ ਵੀ ਇੱਥੋਂ ਕਿਤੇ ਪੜ੍ਹ ਲਿਖ ਕੇ ਇੱਥੋਂ ਨਿਕਲੇ, ਕਿਤੇ ਸ਼ਹਿਰ 'ਚ ਰਹੇ ਤੇ ਆਪਣੀ ਫੈਮਿਲੀ ਸੈੱਟ ਹੋ ਗਈ, ਅਸੀਂ ਸੈੱਟ ਹੋਈਏ ਤੇ ਆਹ ਗੱਲਬਾਤ ਸੀ।
ਜਿੱਦਾਂ ਤੁਸੀਂ ਇੱਕ singer ਦੇ ਤੌਰ ਤੇ ਵੀ ਬਣ ਕੇ ਸਾਰੇ ਸਾਹਮਣੇ ਆਏ ਹੋ, ਤੇ ਜਿਹੜੇ ਤੁਹਾਡੇ ਮਦਰ ਨੇ ਉਹ ਫਿਰ ਤੁਹਾਡੇ ਬਾਰੇ ਉਨਕੋ ਵੱਖਰਾ ਪਰਸਪੈਕਟਿਵ ਰੱਖਦੇ ਨੇ, ਵੱਖਰਾ ਸੋਚ ਰੱਖਦੇ ਨੇ?
ਜੀ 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 ਨਹੀਂ ਜੀ, ਮੈਂ ਮੇਰੇ ਪਿੰਡ ਲਈ ਵੀ, ਮੇਰੇ ਮਾਪਿਆਂ ਲਈ ਵੀ, ਮੇਰੇ ਰਿਸ਼ਤੇਦਾਰਾਂ ਲਈ ਅੱਜ ਵੀ ਉਹੀ ਵਿੱਕੀ ਹੈ ਜੀ।
ਬਹੁਤ ਵਧੀਆ ਗੱਲ, ਬਹੁਤ ਵਧੀਆ ਗੱਲ ਬਾਤ।
ਅੱਜ ਵੀ ਮੇਰੇ ਫਾਦਰ ਸਾਹਿਬ ਦੋ ਪੈਗ ਲੈ ਕੇ ਗਾਲਾਂ ਕੱਢ ਦਿੰਦੇ ਨੇ ਮੈਨੂੰ ਜੀ। ਮੰਮੀ ਵੀ ਜਦੋਂ ਦਿਲ ਕਰਦੇ ਨੇ ਫੋਨ ਲਾ ਕੇ, ਕਿੱਥੇ ਆ ਤੂੰ, ਇੰਨੇ ਦਿਨ ਹੋ ਗਏ ਪਿੰਡ ਨਹੀਂ ਆਇਆ, ਆਉਣਾ ਕਿ ਨਹੀਂ ਆਉਣਾ ਤੈਂ?
ਹੂੰ।
ਵੀ ਬੇਬੇ ਆ ਗਿਆ ਬਸ ਮੈਂ।
ਠੀਕ ਹੈ ਜੀ, ਬਿਲਕੁਲ ਇਸੇ ਤਰ੍ਹਾਂ ਮਾਂ-ਬਾਪ ਦੇ ਨਾਲ ਪਿਆਰ ਚਾਹੀਦਾ, ਮਾਂ-ਬਾਪ ਦੀ ਇੱਜ਼ਤ ਜ਼ਰੂਰ ਕਰਨੀ ਚਾਹੀਦੀ ਹੈ।
ਤੇ ਕਿ ਉਹਨਾਂ ਨੂੰ ਮੈਂ ਦੱਸਦਾ ਗੱਲ ਜੀ, ਸਾਡੇ ਕੋਈ ਨਾ ਬੰਦਾ ਸੀਗਾ ਜੀ, ਸਾਨੂੰ ਕਾਫੀ ਦੂਰ ਤੋਂ ਸਾਡੇ ਪਿੰਡ ਮਿਲਣ ਆ ਗਏ ਦੇਲੇ ਸਾਹਿਬ, ਤੇ ਉਹ ਸਾਡੇ ਗੇਟ ਅੱਗੇ ਖੜੇ, ਗੱਡੀ ਰੋਕ ਲਈ ਉਹਨਾਂ ਨੇ ਜੀ। ਹੁਣ ਸਾਡੇ ਮੇਰੇ ਮਾਤਾ ਜੀ ਸੋ ਬੇੜਾ ਸਿੰਭਰੀ ਜਾਣ, ਹੁਣ ਜਿਵੇਂ ਮਤਲਬ ਕੰਮ ਕਰਦੇ ਜੀ ਵੀ ਸ਼ੱਕ ਨਹੀਂ ਹਨਾ ਜੀ।
ਜੀ।
ਤੇ ਉਹ ਦੋ ਕੁ ਜਣੇ ਸੀਗੇ ਜੀ, ਤੇ ਉਹ ਕਹਿੰਦੇ ਜੀ, ਉਹਨੇ ਗੇਟ ਖੜਕਾਇਆ, ਉਹ ਕਹਿੰਦੇ ਭਾਈ vicky dhaliwal ਦਾ ਘਰ ਇਹੀ ਹੈ?
ਹੂੰ।
ਮੇਰੀ ਮੰਮੀ ਕਹਿੰਦੀ ਵਿੱਕੀ ਦਾ? ਕਹਿੰਦੀ ਕਹਿੰਦੀ ਹਾਂ ਵਿੱਕੀ ਦਾ ਹੀ ਹੈ। ਕਹਿੰਦੀ ਦੱਸੋ ਭਾਈ ਕੰਮ। ਕਹਿੰਦੇ ਜਿਹਨੂੰ ਮਿਲਣਾ ਸੀ। ਕਹਿੰਦੀ ਕੀ ਕਰੋ ਉਹਨੂੰ ਮਿਲ ਕੇ ਹਿਸਾਬ ਦੇ ਲੈ।
ਠੀਕ ਹੈ, ਮਾਂ ਵਾਸਤੇ ਤੇ ਅਸੀਂ ਮਾਂ ਵਾਸਤੇ ਤਾਂ ਬੱਚੇ ਆ ਨਾ ਹਮੇਸ਼ਾ।
ਹਾਂ, ਇਸ ਕਰਕੇ ਮਾਂ ਬਾਪ ਲਈ ਬੰਦਾ, ਹਾਂ ਬੱਚੇ ਆ ਜੀ ਪਰਮਾਤਮਾ ਜੀ।
ਬਿਲਕੁਲ ਠੀਕ ਹੈ ਜੀ। ਅਸੀਂ ਭਾਜੀ ਦੁਬਾਰਾ ਤੋਂ ਤੁਹਾਡੇ ਨਾਲ ਫਿਰ ਜੁੜਦੇ ਹਾਂ ਜੀ।
ਜੀ ਜੀ
ਅਸੀਂ ਮਿਲਦੇ ਹਾਂ ਜੀ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਪੰਜਾਬ ਟੀਵੀ AUSTRALIA ਤੇ। ਧੰਨਵਾਦ। Welcome back to ਮਹਿਮਾਨੇ ਪੰਜਾਬ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ vicky dhaliwal ਭਾਜੀ ਦੇ ਨਾਲ। ਵਿੱਕੀ ਭਾਜੀ, ਤੁਹਾਡੇ ਜਿਸ ਤਰ੍ਹਾਂ ਗਾਣੇ ਆਏ, ਖਾਸ ਕਰਕੇ ਟਰਾਲਾ ਬਹੁਤ ਹੀ ਵਧੀਆ ਸੀ ਹਨਾ, ਡੇਢ ਲੱਖ ਜਾਂ ਲਾਈਕ you ਹਨਾ, ਤੁਸੀਂ ਇਹਨਾਂ ਗਾਣਿਆਂ ਤੋਂ ਅੱਗੇ ਜਿਹੜੇ ਆਉਣ ਵਾਲੇ ਪ੍ਰੋਜੈਕਟਸ ਨੇ ਉਹਨਾਂ ਬਾਰੇ ਥੋੜਾ ਚਾਨਣਾ ਪਾਓ।
ਪ੍ਰੋਜੈਕਟ ਕਾਫੀ ਨੇ ਜੀ, ਲਿਖੇ ਹੋਏ ਵੀ ਕਾਫੀ ਨੇ ਤੇ ਆਪਣੇ ਐਜ਼ ਏ singer ਤੌਰ ਤੇ ਵੀ ਕਾਫੀ ਨੇ ਜੀ, ਫਿਲਮਾਂ 'ਚ ਗਾਣੇ ਕਾਫੀ ਨੇ ਜੀ।
ਅੱਛਾ ਜੀ,
ਤੇ ਬਸ ਕੁਛ ਮੂਵੀਆਂ ਲਿਖ ਰਿਹਾ ਜੀ, ਤੇ ਹੌਲੀ ਹੌਲੀ ਬਾਕੀ ਪਰਮਾਤਮਾ ਨੂੰ ਪਤਾ ਜੀ।
ਕੀ ਬਾਤ ਹੈ, ਕੀ ਬਾਤ ਹੈ। ਜਦੋਂ ਤੁਸੀਂ ਮੂਵੀ ਵਾਸਤੇ ਗਾਣਾ ਲਿਖਦੇ ਹੋ ਔਰ ਜਦੋਂ ਅਸੀਂ ਇੱਕ singer ਵਾਸਤੇ ਗਾਣਾ ਲਿਖਦੇ ਹਾਂ, ਕੀ ਉਸ ਲਿਖਾਵਟ 'ਚ ਕੋਈ ਫਰਕ ਹੈ, ਉਸ ਸੋਚ 'ਚ ਕੋਈ ਫਰਕ ਹੈ ਭਾਜੀ?
ਜੀ ਜੀ ਉਹ 'ਚ ਉਹ 'ਚ ਇੱਦਾਂ ਹੁੰਦਾ ਜੀ, ਮੂਵੀ ਦੇ ਵਿੱਚ ਲਿਖਣਾ ਹੁੰਦਾ ਸਿਚੁਏਸ਼ਨ ਦੇ ਆਧਾਰ 'ਤੇ, ਤੇ ਜਿਹੜੇ ਆਪ ਲਿਖਦੇ ਉਹ ਆਪਣੇ ਵੱਲੋਂ ਖੁੱਲ੍ਹੇ ਥੋਟ ਹੁੰਦੇ ਨੇ ਜੀ।
ਸਿਚੁਏਸ਼ਨ ਦੇ ਹਿਸਾਬ ਨਾਲ ਜੀ, ਖੁੱਲ੍ਹੇ ਥੋਟਸ ਹੁੰਦੇ ਨੇ, ਬਿਲਕੁਲ ਠੀਕ ਹੈ।
ਜੀ ਜੀ
ਤੁਹਾਨੂੰ ਕਿੱਥੇ ਲਿਖਣਾ ਜ਼ਿਆਦਾ ਵਧੀਆ ਲੱਗਦਾ, ਸਿਚੁਏਸ਼ਨਲੀ ਜਾਂ
ਨਹੀਂ, ਦੋਨੋਂ ਬੈਟਰ ਨੇ, ਡਸਨਟ ਮੈਟਰ, ਦੋ ਬੈਸਟ ਨੇ ਜੀ।
ਦੋਨੋਂ ਬੈਟਰ ਨੇ? ਠੀਕ ਹੈ।
ਜੀ ਜੀ ਜੀ
ਔਰ ਕੋਈ ਇੱਕ ਆਪਣੇ ਆਉਣ ਵਾਲੇ ਪ੍ਰੋਜੈਕਟ ਬਾਰੇ ਥੋੜਾ ਜਿਹਾ ਸਾਨੂੰ ਜੇ ਦੱਸਣਾ ਚਾਹੋ ਤੇ।
ਪ੍ਰੋਜੈਕਟ ਜੀ ਹੁਣ ਇੱਕ ਚਾਰ ਨੂੰ ਅਸੀਂ ਰਿਲੀਜ਼ ਕਰਨਾ ਗਾਣਾ, ਉਦੋਂ ਬਾਅਦ ਕਾਫੀ ਨੇ ਜੀ, ਜੱਸ ਕੋਟ ਦੇ ਬੈਨਰ ਹੇਠ ਨੇ ਜੀ, ਤੇ ਬਾਕੀ ਗੁਰੂ ਬਲਿੰਗਾ, ਵਾਈਟ ਹਿੱਲ, ਹੋਰ ਕਾਫੀ ਕੰਪਨੀਆਂ ਜੀ, ਤੇ ਡਿਊਟ ਗਾਣੇ ਨੇ ਜੀ, ਤੇ ਬਾਕੀ ਉਹਨਾਂ ਤੋਂ ਬਿਨਾਂ ਸੋਲੋ ਵੀ ਨੇ ਜੀ।
ਹਾਂਜੀ, ਕੀ ਬਾਤ ਹੈ ਜੀ। ਜਦੋਂ ਤੁਸੀਂ ਕਿਸੇ ਗਾਣੇ ਨੂੰ ਦੇਖਦੇ ਹੋ ਆਪ, ਚਾਹੇ ਉਹ ਕਿਸੇ singer ਨੇ ਗਾਇਆ ਹੋਵੇ, ਤੁਸੀਂ ਉਹਨੂੰ ਦੇਖ ਕੇ ਉਹਨੂੰ ਜਸਟੀਫਾਈ ਕਰਦੇ ਹੋ ਕਿ ਜਿਸ ਸੋਚ ਦੇ ਨਾਲ, ਜਿਸ ਪਿਆਰ ਦੇ ਨਾਲ ਜਾਂ ਜਿਹੜੇ ਇਮੋਸ਼ਨਸ ਦੇ ਨਾਲ ਤੁਸੀਂ ਉਹ ਗਾਣੇ ਨੂੰ ਲਿਖਿਆ, ਇਸ singer ਨੇ ਜਾਂ ਉਸ ਟੀਮ ਨੇ ਉਹਨੂੰ ਪ੍ਰੋਪਰਲੀ ਉਹਦੇ ਨਾਲ ਜਸਟੀਫਿਕੇਸ਼ਨ ਕੀਤੀ ਹੋਵੇ?
ਨਹੀਂ, ਦੇਖੋ ਕਈ ਵਾਰ ਵਿੱਚ ਵਿੱਚ ਹੁੰਦਾ ਵੀ ਸ਼ਾਇਦ ਨਹੀਂ ਹੋ ਪਾਉਂਦਾ, ਪਰ ਮੋਸਟਲੀ ਹੁੰਦਾ ਵੀ singer ਉਦੋਂ ਵੀ ਉਹਨੂੰ ਸੌ ਗੁਣਾ ਪਲੱਸ ਕਰ ਦਿੰਦਾ ਜੀ।
ਜੀ।
ਟੀਮ ਜਿਹੜੀ ਸਾਰੀ ਮਿਹਨਤ ਕਰਦੀ ਆ, ਉਹ ਜਿੰਨਾ ਅਸੀਂ ਸੋਚਿਆ ਹੁੰਦਾ ਉਦੋਂ ਵੀ ਉਹਨੂੰ ਪਲੱਸ ਕਰ ਦਿੰਦੀ ਹੈ ਜੀ, ਕੋਈ ਸ਼ੱਕ ਨਹੀਂ।
ਜੀ, ਕੀ ਬਾਤ।
ਹਾਂਜੀ, ਕਿਉਂਕਿ ਜਦੋਂ ਮੈਨੂੰ ਲੱਗਦਾ ਵੀ ਜਦੋਂ ਲਿਖਦੇ ਆ ਉਦੋਂ ਸ਼ਾਇਦ ਗਾਣਾ ਇਕੱਲੇ writer ਦਾ ਹੁੰਦਾ, ਜਦੋਂ singer ਤੱਕ ਪਹੁੰਚ ਜਾਂਦਾ, ਉਹਦੀ ਟੀਮ ਤੱਕ ਪਹੁੰਚ ਜਾਂਦਾ, ਤਾਂ ਉਹ ਗਾਣਾ ਸਾਰਿਆਂ ਦਾ ਹੋ ਜਾਂਦਾ ਜੀ।
ਸਾਰਿਆਂ ਨੂੰ ਬਿਲਕੁਲ ਠੀਕ ਹੈ, ਬਹੁਤ ਬਹੁਤ ਵਧੀਆ ਸੋਚ ਹੈ।
ਹਾਂਜੀ, ਤਾਂ ਕਰਕੇ ਉਹ ਵੀ ਫਿਰ ਬਹੁਤ ਵਧੀਆ ਨਿਭਾਉਂਦੇ ਆ ਜੀ, ਕੋਈ ਸ਼ੱਕ ਨਹੀਂ।
ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਤੁਹਾਨੂੰ।
ਹੁਕਮ ਕਰੋ ਜੀ।
ਨਹੀਂ ਨਹੀਂ ਨਹੀਂ, ਮੈਂ ਰਿਕੁਐਸਟ ਹੀ ਕਰੂੰਗਾ ਤੁਹਾਨੂੰ ਭਾਜੀ। ਮੈਨੂੰ ਤੁਹਾਡਾ ਟਰਾਲਾ ਗਾਣਾ ਬੜਾ ਪਸੰਦ ਹੈ, ਦੋ ਲਾਈਨਾਂ।
ਹੁਣ ਟਰਾਲਾ ਯਾਦ ਮੈਨੂੰ ਸਮਾਰ ਕੇ ਮੈਨੂੰ ਵੀ ਨਹੀਂ, ਤੇ ਜੇ ਸਹੀ ਦੱਸਾਂ ਜੀ ਮੈਂ, ਕਿਉਂਕਿ ਇਹ ਹੁਣੇ ਕੀਤੇ ਜੀ, ਤੇ ਉਹ ਤੋਂ ਬਿਨਾਂ ਮੈਂ ਜਿਹੜਾ ਮੇਰਾ ਤੇ ਗੁਰਨਾਮ ਵੀ ਦਾ ਪਹਿਲਾ ਗਾਣਾ ਸੀ, ਮੈਂ ਤੁਹਾਨੂੰ ਦੋ ਲਫ਼ਜ਼ ਉਹਦੇ ਸੁਣਾ ਦਿੰਦਾ ਜੀ।
ਹਾਂਜੀ, ਸੁਣਾਓ ਭਾਜੀ, ਜ਼ਰੂਰ ਸੁਣਾਓ।
ਹੋ ਸੁਰਖ ਬੱਲਾਂ ਚੋਂ ਸਾਰਾ ਦਿਨ ਸੱਜਣਾ, ਧਾਲੀ ਵਾਲੇ ਧਾਲੀ ਵਾਲੇ ਰਾਹ ਕਰਦੀ, ਵੇ ਸਹੁੰ ਤੇਰੀ, ਵੇ ਸਹੁੰ ਤੇਰੀ ਜੱਟੀ ਚੱਲਦੀ ਨੀ ਆਕੜਾਂ, ਰੱਖ ਲਈ ਪਿਆਰ ਨਾਲ ਜਿਵੇਂ ਮਰਜੀ।
ਕੀ ਬਾਤ ਹੈ ਜੀ, ਕੀ ਬਾਤ ਹੈ, ਕੀ ਬਾਤ ਹੈ।
Thank you ਜੀ।
ਜਿਹੜਾ ਤੁਹਾਡਾ ਟਰਾਲਾ ਗਾਣਾ ਮੈਂ ਨਾ ਕਾਫੀ ਵਾਰੀ ਸੁਣਿਆ ਮੈਨੂੰ।
ਉਹ ਆਈ ਵੀ ਸ਼ੌਕ ਨਾਲ ਰੱਖਦਾ ਟਰਾਲਾ ਮੁੰਡਿਆ, ਜੱਟੀ ਦੀ ਕੇਅਰ ਪੂਰਾ ਕਰਦਾ ਹੀ ਨਹੀਂ, ਤੂੰ ਤੇ ਟਰਾਲਾ ਦੋਵੇਂ ਜਾਨ ਜੱਟ ਦੀ, ਦੋਵਾਂ ਤੋਂ ਬਗੈਰ ਮੇਰਾ ਸਰਦਾ ਹੀ ਨਹੀਂ।
ਹਾਂ, ਉਹ ਨਾ ਉਹ ਜਿਹੜਾ ਐਬਸੋਲੂਟਲੀ ਜੀ, ਕੀ ਬਾਤ ਹੈ, ਕੀ ਬਾਤ ਹੈ। ਉਹ ਉਹ ਗਾਣੇ ਨੂੰ ਤੁਸੀਂ ਨਾ ਬੜੇ ਸੋਹਣੇ ਤਰੀਕੇ ਨਾਲ ਲਿਖਿਆ, ਉਹਦੇ 'ਚ ਵਾਈਫ ਦੀ ਜਿਹੜੀ ਹੈਗੀ ਹੈ ਨਾ ਸ਼ਿਕਾਇਤ, ਉਹਨੂੰ ਬੜੇ ਵਧੀਆ ਤਰੀਕੇ ਨਾਲ ਤੁਸੀਂ ਦੂਰ ਕੀਤਾ, ਹਨਾ?
ਜੀ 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 ਜੀ
ਔਰ ਉਹ ਉਹਨੂੰ ਜਿਹੜੀ ਰਿਸਪੈਕਟ ਚਾਹੀਦੀ ਹੈ ਸਾਡੀ ਵਾਈਫ ਨੂੰ ਜਾਂ ਹਨਾ, ਉਹ ਬਹੁਤ ਸੋਹਣੇ ਤਰੀਕੇ ਨਾਲ ਬੜੇ ਇੱਕ ਵਧੀਆ ਅੰਦਾਜ਼ 'ਚ ਤੁਸੀਂ ਉਹਨੂੰ ਨਾ ਜ਼ਾਹਰ ਕੀਤਾ, ਜਿਹੜਾ ਕਿ ਮਜ਼ੇਦਾਰ ਸੁਣਨ ਵਾਲੀ ਚੀਜ਼, ਬਹੁਤ ਵਧੀਆ ਚੀਜ਼ ਹੈ ਭਾਜੀ।
thank you ਵੀਰੇ, thank you ਵੀਰੇ।
ਜਦੋਂ ਤੁਸੀਂ ਆਪਣੇ ਵਾਸਤੇ ਗਾਣਾ ਲਿਖਦੇ ਹੋ ਜਾਂ ਜਦੋਂ ਤੁਹਾਨੂੰ ਆਪਣੇ ਵਾਸਤੇ ਗਾਣਾ ਲਿਖਣਾ ਲਿਖਣ ਦਾ ਮਨ ਹੁੰਦਾ, ਤੁਸੀਂ ਜਿਹੜੇ ਤੁਹਾਡੇ ਪੁਰਾਣੇ ਗਾਣੇ ਲਿਖੇ ਹੋਏ ਨੇ, ਤੁਸੀਂ ਉਹਨਾਂ ਨੂੰ ਚੁਣਨਾ ਪਸੰਦ ਕਰਦੇ ਹੋ ਕਿ ਕੋਈ ਨਵੀਂ ਸੋਚ ਦੇ ਨਾਲ ਗਾਣਾ ਲਿਖਣਾ ਪਸੰਦ ਕਰਦੇ ਹੋ?
ਜੀ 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 ਨਹੀਂ, ਮੈਂ ਪਹਿਲੀ ਗੱਲ ਤਾਂ ਨਾ ਜੀ ਕਦੇ ਬੜਾ ਇੰਨਾ ਚੂਜ਼ ਕੀਤੇ ਨਹੀਂ ਮੈਂ ਵੀ ਆਹ ਗਾਵਾਂ, ਉਹ ਗਾਵਾਂ ਜਾਂ ਕੀ ਗਾਵਾਂ, ਹਨਾ। ਨੰਬਰ ਦੋ ਜੀ, ਮੈਨੂੰ ਸਿੱਧਾ ਜਾਣੀ ਕਿ ਗਾਉਣਾ ਫਿੱਟ ਲੱਗਦਾ, ਕਿਉਂਕਿ ਮੈਥੋਂ ਉਹਨਾਂ ਦਾ ਗਲ ਘੁਮਾ ਹੋਵੇ ਜੀ, ਨਾ ਮੈਥੋਂ ਬਾਹਲਾ ਗਾ ਹੋਵੇ।
ਜੀ
ਮੈਨੂੰ ਐਂ ਹੁੰਦਾ ਜਿਹੜਾ ਗਾਣਾ ਈਜੀ ਜਿਹਾ ਹੋਵੇ ਆਪਾਂ ਉਹ ਗਾ ਲਈਏ।
ਜੀ ਠੀਕ ਹੈ ਜੀ, ਠੀਕ ਹੈ, ਠੀਕ ਅੱਛਾ, ਕਦੀ ਇਦਾਂ ਵੀ ਹੋਇਆ ਕਿ ਮੰਨ ਲਓ ਇੱਕ ਗਾਣਾ ਤੁਸੀਂ ਲਿਖਿਆ, ਤੁਹਾਨੂੰ ਬੜਾ ਹੀ ਵਧੀਆ ਲੱਗਾ, ਹਾਂ, ਕਿਉਂਕਿ ਹੁਣ ਤੁਸੀਂ ਖੁਦ ਵੀ ਗਾਇਕ ਹੋ, ਹਨਾ, ਤੇ ਜਦੋਂ ਤੁਸੀਂ ਉਹ ਗਾਣਾ, ਤੁਹਾਨੂੰ ਕੋਈ ਬੜਾ ਪਿਆਰਾ ਇੱਕ ਗਾਣਾ ਲੱਗਾ, ਹਨਾ, ਤੁਹਾਡੇ ਮਨ 'ਚ ਕਦੀ ਇਹ ਗੱਲ ਆਉਂਦੀ ਹੈ ਕਿ ਯਾਰ ਇਹ ਗਾਣਾ ਮੈਂ ਹੀ ਗਾਊਂਗਾ, ਮੈਂ ਨਹੀਂ ਕਿਸੇ ਨੂੰ ਦੇਣ ਲੱਗਾ, ਜਾਂ ਜੇ ਮੈਂ ਕਿਸੇ ਨੂੰ ਦਊਂਗਾ ਤੇ ਮੈਂ ਕੁਝ ਆਪਣੀ ਸ਼ਰਤਾਂ ਨਾਲ ਦਵਾਂਗਾ?
ਜੀ ਬਾਈ ਜੀ, ਜੀ ਬਾਈ ਜੀ। ਜੀ, ਜੀ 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 ਜੀ, ਨਹੀਂ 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 ਜੀ,
ਕਦੀ ਦਿਮਾਗ 'ਚ ਇਹ ਚੀਜ਼ ਆਈ ਤੁਹਾਡੇ?
ਨਹੀਂ ਨਹੀਂ, ਮੈਂ ਇਹ ਚੀਜ਼ ਸੋਚੀ ਨਹੀਂ ਵੀਰੇ ਕਦੇ ਯਾਰ, ਕਦੇ ਨਹੀਂ ਸੋਚੀ ਮੈਂ ਵੀ ਇਹ ਚੀਜ਼ ਮੈਂ ਕਰਾਂ ਜਾਂ ਉਹ ਕਰੇ।
ਹੂੰ
ਮੈਨੂੰ ਐਂ ਹੁੰਦਾ ਜਿਹੜਾ ਬੰਦਾ ਨਿਭਾ ਸਕੇ, ਕਿਉਂਕਿ ਈਵਨ ਕਿ ਵੀਰੇ ਮੈਂ singer ਨੂੰ ਆਪ ਕਾਲ ਕਰ ਲੈਂਦਾ ਵੀ ਬਈ ਇਹ ਤੁਹਾਡੀ ਵੋਕਲ ਦਾ ਮੈਨੂੰ ਲੱਗਦਾ ਵੀ ਤੁਸੀਂ ਕਰਨਾ ਚਾਹੋਗੇ।
ਜੀ ਜੀ।
ਜੋ ਕਹਿਣ ਵੀ ਅਸੀਂ ਕਰ ਲੈਂਦੇ ਭਾਈ, ਤਾਂ ਬਹਿ ਕੇ ਮੀਟਿੰਗ ਹੋ ਜਾਂਦੀ ਹੈ। ਜੇ ਕਹਿਣ ਵੀ ਸੌਰੀ ਅਸੀਂ ਨਹੀਂ ਕਰਨਾ, ਸਾਡੇ ਕੋਲ ਪ੍ਰੋਜੈਕਟ ਕਾਫੀ ਪਏ ਨੇ, ਤਾਂ ਫਿਰ ਹੁੰਦਾ ਵੀ ਚਲ ਆਪਾਂ ਉਹਦੇ ਨਾਲ ਕੰਟੈਕਟ ਕਰਦੇ ਹਾਂ।
ਜੀ, ਜੀ।
ਕਦੇ ਚੀਜ਼ ਮੈਂ ਸੋਚੀ ਨਹੀਂ। ਮੈਨੂੰ ਐਂ ਹੁੰਦਾ ਵੀ ਪਰਮਾਤਮਾ ਜਿਹੜਾ ਵੀ ਕਰੇ ਹਿੱਟ ਹੀ ਜਾਵੇ ਜੀ।
ਬਹੁਤ ਵਧੀਆ ਗੱਲ ਹੈ ਭਾਜੀ, ਬੜੀ ਵਧੀਆ ਗੱਲ ਆ।
ਜੀ
ਤੁਸੀਂ ਇੱਕ ਖਿਡਾਰੀ ਤੋਂ ਆਪਣੀ ਜ਼ਿੰਦਗੀ ਸ਼ੁਰੂ ਕੀਤੀ, ਅੱਜ ਤੁਸੀਂ punjabi ਇੰਡਸਟਰੀ ਦੇ ਇੱਕ ਬੜੇ ਹੀ ਪਿਆਰੇ ਔਰ ਰਿਸਪੈਕਟੇਬਲ ਇੱਕ ਨਾਮ ਦੇ ਵਿੱਚ ਹੋ ਤੁਸੀਂ, ਹਨਾ।
ਜੀ, ਧੰਨਵਾਦ ਜੀ।
ਮੈਨੂੰ ਇੱਕ ਚੀਜ਼ ਦਾ ਮੇਰੇ ਮਨ 'ਚ ਇੱਕ ਕੁਐਸਚਨ ਆਉਂਦਾ ਕਿ ਪਰਮਾਤਮਾ ਕਰੇ ਔਰ ਅਸੀਂ ਸਾਰੇ ਜਾਣੇ ਇਹੋ ਹੀ ਅਰਦਾਸ ਕਰਦੇ ਹਾਂ ਕਿ ਤੁਸੀਂ ਹੋਰ ਅੱਗੇ ਵਧੋ, ਜਿਸ ਤਰ੍ਹਾਂ ਸਾਡੇ ਕਈ punjabi singer ਬਾਲੀਵੁੱਡ ਇੰਡਸਟਰੀ 'ਚ ਗਏ, ਤੁਹਾਡੇ ਵੀ ਮਨ 'ਚ ਇੱਦਾਂ ਦੀ ਕੁਛ ਖੁਆਇਸ਼ ਹੈ ਕਿ ਮੇਰੇ ਵੀ ਜਿਹੜੇ ਗਾਣੇ ਨੇ ਜਾਂ ਜਿਹੜੀ ਮੇਰੀ ਕਲਮ ਹੈ ਬਾਲੀਵੁੱਡ ਤੱਕ ਜਾਵੇ?
ਦੇਖੋ ਜੀ, ਹੌਲੀ ਹੌਲੀ ਇੱਦੋਂ ਵੀ ਅੱਗੇ ਕਰਾਂਗੇ ਜੀ। ਜੀ, ਬਾਬਾ ਰੱਖੇ ਸੋ ਕਰਨ ਵਾਲਾ ਪਰਮਾਤਮਾ ਜੀ।
ਜੀ
ਆਪਣੇ ਵੱਲੋਂ ਹਰ ਇੱਕ ਨੂੰ ਆਏ ਹੁੰਦਾ ਵੀ ਆਪਾਂ ਜੇ ਇੱਕ ਸਟੈਪ ਪੱਟ ਲਿਆ ਤਾਂ ਹੁਣ ਦੋ ਹੋਰ ਪੱਟੀਏ।
ਜੀ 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 ਬਿਲਕੁਲ ਠੀਕ ਹੈ ਭਾਜੀ, ਬਿਲਕੁਲ ਠੀਕ ਹੈ।
ਜੀ ਜੀ,
Thank you Vicky ਭਾਜੀ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।